ਝਾੜੂ ਲਾਉਣੀ ਇਹ?
ਹਾਂ ਦੀਦੀ।
ਸਮਾਰ ਕੇ ਲਾ ਲਾ, ਕੋ ਟੁੱਟਿਆ ਤਾਂ ਨਹੀਂ ਹੱਥ?
ਲੈ ਦੀਦੀ, ਹੋਰ ਕਿਵੇਂ ਲਾਵਾਂ? ਹੁਣ ਸਵਾਰ ਕੇ ਤਾਂ ਲਾਈ ਜਾਂਦੀ ਆ।
ਮੇਰੇ ਪੈਰਾਂ ਤੇ ਪਾਈ ਜਾਂਦੀ ਆ ਰੇਤਾ ਸਾਰਾ। ਸੱਟ ਕੇ ਨਾ ਝਾੜੂ, ਇੱਥੇ ਬਹਿ ਜਾ, ਗੱਲ ਸੁਣ ਲੈ ਮਾੜੀ ਮੋਟੀ।
ਹਾਂ ਦੀਦੀ, ਕੀ ਕਹਿੰਦੇ ਹੋ, ਦੱਸੋ।
ਕੀ ਕਹਿੰਦੇ ਆ, ਦੱਸੋ ਇਹਨੂੰ। ਗੱਲ ਸੁਣ ਲੈ, ਮੈਂ ਪ੍ਰਗਟ ਨਾਲ ਗੱਲ ਕੀਤੀ ਸੀਗੀ।
ਕਾਹਦੀ ਗੱਲ ਕੀਤੀ ਸੀ?
ਐਨੀ ਅਣਜਾਣ ਜੀ ਨਾ ਬਣ।
ਲੈ ਦੀਦੀ, ਹੁਣ ਮੈਨੂੰ ਕੀ ਪਤਾ ਸੀ ਤੁਹਾਡੀ ਕੀ ਗੱਲ ਹੋਈ ਹੈ, ਇਸ ਗੱਲ ਦਾ ਮੈਨੂੰ ਪਤਾ ਹੀ ਨਹੀਂ, ਫਿਰ ਤੁਹਾਨੂੰ ਪੁੱਛਿਆਗਾ।
ਨਾ ਦਵਾਈ ਕਾਹਦੀ ਲਿਆਉਣੀ ਹੁੰਨੀ ਆ ਤੂੰ?
ਦੀਦੀ, ਹੁਣ ਤੁਹਾਨੂੰ ਪਤਾ ਹੀ ਹੈ ਮੈਂ ਦਵਾਈ ਕਾਹਦੀ ਲੈ ਕੇ ਆਉਣੀ ਆ, ਬੱਚੇ ਵਾਸਤੇ ਦਵਾਈ ਲਈ ਜਾਂਦੀ ਆ।
ਪੱਕਾ ਲੱਗਦਾ ਤਾਂ ਨਹੀਂ ਹੈਗਾ ਮੈਨੂੰ।
ਤੇ ਫਿਰ ਹੋਰ ਦੀਦੀ, ਮੈਂ ਦਵਾਈ ਕਾਹਦੀ ਲੈ ਕੇ ਆਉਣੀ ਆ?
ਨਾ ਦਵਾਈ ਮਾੜਾ ਮੋਟਾ ਤਾਂ ਫਾਇਦਾ ਕਰਦੀ ਐ।
ਜਦੋਂ ਸਾਡੀ ਕਿਸਮਤ ਹੀ ਮਾੜੀ ਹੈ ਜੀ, ਫਿਰ ਦਵਾਈ ਵੀ ਕੀ ਕਰੂਗੀ?
ਕਿਸਮਤ ਸਾਡੀ ਨਹੀਂ, ਕੱਲੀ ਤੇਰੀ ਮਾੜੀ ਐ, ਨਾਲ ਮੇਰੇ ਭਰਾ ਨੂੰ ਵੀ ਬੁਰਾ ਬਣਾ ਰੱਖਿਆ ਤੈਂ।
ਮੈਂ ਕੀ ਬੁਰਾ ਬਣਾ ਰੱਖਿਆ ਦੀਦੀ? ਮੈਂ ਤਾਂ ਕੁਛ ਕਿਹਾ ਨਹੀਂ ਉਹਨਾਂ ਨੂੰ।
ਕਿਹਾ ਨੀ ਕੁਛ, ਪਤਾ ਨੀ ਕਿੱਥੋਂ ਆਈ ਐ ਬਾਂਝ, ਸਾਡੇ ਕਰਮਾਂ 'ਚ ਹੀ ਪਈ ਸੀਗੀ। ਬਹਿ ਗਿਆ ਬੇੜਾ ਵਿਚੋਲੇ ਦਾ, ਆ ਕਿੰਨਾ ਕੁਛ ਦੇਣਗੇ, ਘਰ ਭਰ ਦਾਂਗੇ। ਘਰ ਤਾਂ ਕੀ ਭਰਨਾ ਸੀ, ਇੱਕ ਜਵਾਕ ਵੀ ਨਹੀਂ ਦੇ ਸਕੀ।
ਦੀਦੀ, ਹੁਣ ਇਹ ਚੀਜ਼ਾਂ ਮੇਰੇ ਵੱਸ ਦੀ ਗੱਲ ਆ? ਮੇਰਾ ਜੀ ਨਹੀਂ ਕਰਦਾ ਵੀ ਮੈਂ ਇਹਨਾਂ ਗੱਲਾਂ ਸੁਣਾ, ਮੈਂ ਬਾਅਦ ਕਹਾਵਾਂ।
ਹਾਂ। ਗੱਲਾਂ ਸੁਣਨ ਨਾਲ ਗੱਲ ਸੁਣ ਲੈ, ਦੋ ਤਿੰਨ ਮਹੀਨੇ ਦੇਖਾਂਗੇ ਤੇਰੇ ਮੂੰਹ ਨਹੀਂ ਦਵਾਈ ਲੱਗਦੀ ਹੈ, ਠੀਕ ਹੈ। ਅਸੀਂ ਤਾਂ ਮੇਰੇ ਭਰਾ ਦਾ ਵਿਆਹ ਹੋਰ ਕਰਾਂਗੇ।
ਵਿਆਹ?
ਹਾਂ, ਵਿਆਹ।
ਦੀਦੀ, ਤੁਸੀਂ ਐ ਸੋਚ ਕਿਵੇਂ ਸਕਦੇ ਹੋ ਮੇਰੇ ਹੁੰਦੇ ਹੋਏ ਵਿਆਹ ਦੁਬਾਰੇ ਕਰ?
ਕਿਉਂ, ਤੂੰ ਕੀ ਦੇ ਸਕਦੀ ਐ? ਸਾਨੂੰ ਤਾਂ ਜਵਾਕ ਚਾਹੀਦਾ ਵੀ ਸਾਡਾ ਘਰ-ਬਾਰ ਸਾਂਭਣ ਨੂੰ, ਜਾਇਦਾਦ ਸਾਂਭਣ ਨੂੰ ਵਾਰਸ ਚਾਹੀਦਾ ਸਾਨੂੰ ਇਸ ਘਰ ਦਾ।
ਦੀਦੀ, ਇਹ ਗੱਲ ਤੁਸੀਂ ਆਪ ਤੇ ਲਾ ਕੇ ਦੇਖੋ ਭਲਾ, ਕੋਈ ਕੋਈ ਵੀ ਜਨਾਨੀ ਇਹ ਗੱਲ ਸਹਿ ਲੂਗੀ ਕਿ ਉਹਦੇ ਬੰਦੇ ਦਾ ਦੂਸਰਾ ਵਿਆਹ?
ਅੱਛਾ, ਮੇਰੇ ਤਾਂ ਸੁੱਖਣਾ ਦੋ ਜਵਾਕ ਨੇ। ਮੇਰੇ ਵਰਗੀ ਤੂੰ ਬਣ ਜਾਏਗੀ ਨਾਲੇ।
ਮੇਰੇ ਕਹਿਣ ਦਾ ਉਹ ਮੇਰੇ ਕਹਿਣ ਦਾ ਦੀਦੀ ਉਹ ਮਤਲਬ ਨਹੀਂ ਸੀਗਾ ਜਿਹੜਾ ਤੁਸੀਂ ਸਮਝ ਰਹੇ ਹੋ, ਪਰ ਮੈਂ ਤੁਹਾਡੇ ਹ- ਹੱਥ ਬੰਨ੍ਹਦੀ ਹਾਂ ਦੀਦੀ, ਇੰਨਾ ਨਾ ਮੇਰੇ ਨਾਲ ਕਰੋ ਤੁਸੀਂ, ਆਹ ਚੀਜ਼ਾਂ ਮੈਥੋਂ ਨਹੀਂ ਬਰਦਾਸ਼ਤ ਹੋਣੀਆਂ।
ਹੋਣੀਆਂ ਨੀ ਬਰਸ਼ਟ ਨਾਲੇ ਹੋਰ, ਮੈਨੂੰ ਕੁਛ ਨਹੀਂ ਚਾਹੀਦਾ। ਅਸੀਂ ਤਾਂ ਵਿਆਹ ਕਰਨਾ ਤਾਂ ਕਰਨਾ ਹੀ ਹੈ, ਜੇ ਰਹਿਣਾ ਨਾ ਡੰਗਰਾਂ ਵਾਲਾ ਪਿਆ ਉਸ ਚ ਰਹਿ ਜਾ ਕਰ, ਸਾਨੂੰ ਕੋਈ ਦੁੱਖ ਨਹੀਂ। ਕੰਮ ਕਰ ਲਿਆ ਕਰ, ਦੋ ਰੋਟੀਆਂ ਖਾ ਡੇਗਿਆ ਕਰ ਆਪਦੀਆਂ।
ਕਿਵੇਂ ਮਰਜ਼ੀ ਰੱਖ ਲਓ ਦੀਦੀ, ਮੈਂ ਉਵੇਂ ਹੀ ਰਹਿ ਲੂੰ, ਪਰ ਹਾੜਾ ਤੁਸੀਂ ਆਹ ਵਿਆਹ ਦੀਆਂ ਗੱਲਾਂ ਨਾ ਕਰੋ।
ਬਈ ਸਾਨੂੰ ਵਾਰਸ ਚਾਹੀਦਾ ਹੈ, ਆਹ ਜ਼ਮੀਨ ਸਾਡੇ ਸ਼ਰੀਕ ਸਾਂਭਣਗੇ, ਸ਼ਰੀਕਾਂ ਖਾਤਰ ਨਹੀਂ ਅਸੀਂ ਖਿੱਲਿਆ ਖਰੀਦੀ ਇਹ।
ਦੀਦੀ, ਜੇ ਤੁਹਾਨੂੰ ਇੰਨਾ ਹੀ ਹੈ ਵੀ ਤੁਹਾਨੂੰ ਵਾਰਸ ਚਾਹੀਦਾ, ਵਾਰਸ ਦਾ ਹੋਰ ਬਥੇਰੇ ਤਰੀਕੇ, ਵਿਆਹ ਤਾਂ ਨਹੀਂ ਜ਼ਰੂਰੀ ਹੈਗਾ।
ਕੀ ਤਰੀਕੇ ਨੇ, ਤੂੰ ਦੱਸ ਦੇ ਹੁਣ ਸਾਨੂੰ ਨਾ, ਕਿਹੜੇ ਤਰੀਕੇ ਰਹਿ ਗਏ?
ਅਸੀਂ ਬੱਚਾ ਹੀ ਗੋਦ ਪਵਾ ਲੈਂਦੇ ਹਾਂ।
ਗੋਦ ਕੀ ਪਤਾ ਹੁਣ ਕੁੱਤਾ ਕਹੇ ਜਿਹਾ ਨਿਕਲੂਗਾ, ਆਪਦਾ ਖੂਨ ਤਾਂ ਨਹੀਂ ਸਾਡਾ ਉਹ।
ਦੀਦੀ, ਪਤਾ ਤਾਂ ਅੱਜ ਦੇ ਟਾਈਮ ਆਪਦੇ ਖੂਨ ਦਾ ਕਿਹੜਾ ਪਤਾ ਹੁੰਦਾ ਆਪਾਂ ਨੂੰ ਵੀ ਕਿਵੇਂ ਹੁੰਦਾਗਾ। ਬੱਚੇ ਦਾ ਕੀ ਪਤਾ ਕਿਵੇਂ ਨਿਕਲਦਾ, ਉਹ ਤਾਂ ਜਿਵੇਂ ਆਪਾਂ ਉਹਨੂੰ ਪਾਲਾਂਗੇ, ਉਹਦੀ ਪਰਵਰਿਸ਼ ਕਰਾਂਗੇ, ਬੱਚੇ ਨੇ ਤਾਂ ਉਦਾਂ ਹੀ ਬਣਨਾ ਨਾ।
ਕਿਵੇਂ? ਮੈਨੂੰ ਲੱਗਦਾ ਪਹਿਲਾਂ ਤੇਰੀ ਮਾਂ ਨੇ ਤੂੰ ਵੀ ਗੋਦ ਲਈ ਹੋਵੇਂਗੀ।
ਤੁਸੀਂ ਮੇਰੀ ਮਾਂ ਤੱਕ ਕਿਉਂ ਜਾਂਦੇ ਹੋ ਦੀਦੀ? ਮੈਂ ਤਾਂ ਤੁਹਾਨੂੰ ਕਦੇ ਮਾੜਾ ਚੰਗਾ ਕਿਹਾ ਨਹੀਂ ਹੈਗਾ।
ਕਹਿ ਕੇ ਤਾਂ ਦੇਖ, ਖਾਖਾਂ ਪਾੜ ਦੂੰ। ਕਹੀ ਹਾਂ ਨੀ ਮਾੜਾ ਚੰਗਾ ਨਾਲੇ ਹੋਰ। ਸਾਡਾ ਕਾਲਜਾ ਮੱਚਦਾ ਹੈ, ਜਦੋਂ ਗਲੀ ਗਵਾਂਢ ਦਾ ਜਵਾਕ ਚੱਕ ਕੇ ਗਲੀਆਂ ਚ ਆਉਂਦੇ ਨੇ। ਆਲਾ ਕਹਿੰਦਾ ਨਾ ਚੀਜ਼ ਪਾਉਣ ਵੀ ਨਾ ਜਾਓ, ਪਰਸਾਵਾਂ ਨਾ ਪੈ ਜੇ।
ਮੈਨੂੰ ਕਿਹੜਾ ਦੁੱਖ ਨਹੀਂ ਹੈਗਾ ਜੀ, ਮੈਨੂੰ ਤਾਂ ਤੁਹਾਡੇ ਤੋਂ ਜ਼ਿਆਦਾ ਵੀ ਦੁੱਖ ਹੈ।
ਜਿਹੜੇ ਤਾਏ ਚਾਚੇ ਸਾਡੇ ਹੱਥਾਂ ਤੜਕੇ ਘਰੇ ਰਹਿੰਦੇ ਤੇ ਹੁਣ ਆ ਕੇ ਨਹੀਂ ਖੜਦੇ ਵੀ ਕਿਤੇ ਪਰਸਾਵਾਂ ਪੈ ਜੇ ਸਾਡੇ ਜਵਾਕਾਂ ਤੇ। ਤੇਰੇ ਕਰਕੇ ਸਾਰਿਆਂ ਨੂੰ ਟੁੱਟ ਗਿਆ ਸੀ।
ਮੈਨੂੰ ਕੀ ਪਤਾ ਮੇਰੇ ਰੱਬ ਨੇ ਇੰਨੀ ਮਾੜੀ ਕਿਸਮਤ ਕਿਉਂ ਲਿਖੀ ਆ।
ਮਾੜੀ ਕਿਸਮਤ ਤਾਂ ਮੇਰੇ ਭਰਾ ਦੀ ਹੈ, ਜਿਹੜਾ ਨਾ ਚਾਚਾ ਚਾਚੇ ਤੋਂ ਗੱਲਾਂ ਸੁਣਦਾ ਹੈ, ਨਾਲੇ ਗਲੀ ਗਵਾਂਢ ਤੋਂ ਸੁਣਦਾ ਹੈ।
ਤੁਸੀਂ ਦੀਦੀ ਮੈਨੂੰ ਬੇਸ਼ੱਕ ਕਿੰਨੀਆਂ ਸੁਣਾ ਲਿਆ ਕਰੋ, ਕੁਛ ਵੀ ਕਰ ਲਓ ਮੇਰੇ ਨਾਲ, ਪਰ ਆਹ ਗੱਲ ਨਾ ਕਹੋ ਜਿਹੜੀ ਤੁਸੀਂ ਕਹਿ ਰਹੇ ਹੋ।
ਅੱਛਾ, ਵਿਆਹ ਤਾਂ ਮੈਂ ਕਰਕੇ ਰਹੂੰਗੀ, ਇੱਥੇ ਹੀ ਆ ਮੈਂ ਦੋ ਤਿੰਨ ਦਿਨ, ਹੁਣ ਜਾਂਦੀ ਨਹੀਂ ਮੈਂ।
ਕੋਈ ਨਾ, ਤੁਸੀਂ ਫਿਰ ਆਪਦੇ ਭਰਾ ਨਾਲ ਗੱਲ ਕਰ ਲਓ ਜੋ ਮੰਨਦਾ।
ਉਹ ਤਾਂ ਮੈਂ ਕਰ ਲੂੰਗੀ, ਪਰ ਜੇ ਵਿੱਚ ਟੰਗ ਜੀ ਲਾਈ ਹੈ ਨਾ, ਸੋਚ ਲਈ, ਮੂੰਹ ਰੰਗ ਕੇ ਰੱਖ ਦੂੰਗੀ।
ਮਰਜ਼ੀ ਆ ਦੀਦੀ, ਤੁਸੀਂ ਕਿਹੜਾ ਮੇਰੀ ਮੰਨਣੀ ਆ।
ਤੇਰੀ ਵੀ ਮੰਨੀ ਜਾਂਦੇ ਬਈ, ਹੁਣ ਤੱਕ ਤੇਰੇ ਮੂੰਹ ਨੂੰ ਦੇਖਦੇ ਆਏ ਸੀ, ਬਥੇਰਾ ਪੈਸਾ ਲਾਤਾ ਵੀ ਇੱਥੋਂ ਵੀ ਫਰਕ ਪਿਆ, ਇੱਥੋਂ ਵੀ ਫਰਕ ਪਿਆ, ਪਰ ਤੇਰੇ ਤਾਂ ਦਵਾਈ ਕੋਲ ਦੀ ਨੀ ਟੱਪਦੀ।
ਹੁਣ ਮੈਨੂੰ ਚਾਅ ਗਾ ਜੀ ਮੈਂ ਤੁਹਾਡੇ ਤੋਂ ਇੰਨੀਆਂ ਗੱਲਾਂ ਸੁਣਾ, ਕੀ ਪਤਾ ਮੇਰੀ ਮਾੜੀ ਕਿਸਮਤ ਆ ਜਾਂ ਕਿਹਦਾ ਮਾੜਾ ਕਰਿਆ ਹੋਇਆਗਾ ਜਿਹੜਾ ਆ ਕੁਛ ਹੋ ਰਿਹਾਗਾ। ਪੰਜ ਸਾਲ ਹੋ ਗਏ ਮੈਨੂੰ ਵੀ ਸੁਣਦੀ ਨੂੰ, ਪੰਜ ਸਾਲ ਹੋ ਗਏ ਦਵਾਈਆਂ ਖਾਂਦੀ ਨੂੰ, ਜਦੋਂ ਕਿਤੋਂ ਕੋਈ ਫਰਕ ਹੀ ਨਹੀਂ ਪੈਂਦਾ, ਮੇਰਾ ਕੀ ਦੋਸ਼ ਆ ਫਿਰ? ਮੈਨੂੰ ਤੁਸੀਂ ਐਂ ਤਾਂ ਦੱਸ ਦਿਓ।
ਸਾਰਾ ਦੋਸ਼ ਹੀ ਤੇਰਾ ਹੈ। ਪਤਾ ਨੀ ਤੇਰੀ ਮਾਂ ਨੇ ਕੀ ਕੀਤਾ ਤੇਰੇ ਤੇ, ਕੀ ਨਾ ਕੀਤਾ। ਮੈਨੂੰ ਲੱਗਦਾ ਰਹਿੰਦਾ ਹੁੰਦਾ ਮੇਰੇ ਭਰਾ ਤੇ ਵੀ ਕਰਾਤਾ ਤੈਂ ਤਾਂ।
ਪਹਿਲਾਂ ਮੈਨੂੰ ਐਂ ਦੱਸੋ, ਕੋਈ ਮਾਂ ਚਾਹੂ ਵੀ ਉਹਦੀ ਧੀ ਦਾ ਘਰ ਵਸੇ ਨਾ?
ਹੋਰ ਇੱਕ ਘਰੋਂ ਨਿਕਲਦੇ ਦੂਜੇ ਵੜ ਜਾਂਦੇ, ਤੇਰੀ ਮਾਂ ਦਾ ਤਾਂ ਮੈਨੂੰ ਪਤਾ ਹੀ ਹੈ।
ਦੀਦੀ, ਤੁਸੀਂ ਆਹ ਕਿਹੜੀਆਂ ਗੱਲਾਂ ਕਰੀ ਜਾਂਦੇ ਹੋ? ਇਹੋ ਜਿਹਾ ਕੀ ਦੇਖ ਲਿਆ ਮੇਰੀ ਮਾਂ ਦਾ ਮਾੜਾ ਜਿਹੜਾ ਤੁਸੀਂ ਐਂ ਬੋਲਦੇ ਹੋ? ਮੈਨੂੰ ਬੋਲੋ, ਚਲੋ ਕੋਈ ਗੱਲ ਨਹੀਂ, ਮੇਰੀ ਮਾਂ ਤੱਕ ਕਿਉਂ ਜਾਂਦੇ ਹੋ ਤੁਸੀਂ?
ਚੁੱਪ ਕਰਕੇ ਬਹਿ ਜਾ, ਹੱਥ ਨਾ ਚਕਾ ਲਈ ਮੇਰੇ ਤੋਂ, ਕਿਤੇ ਕਹਿੰਦੀ ਹੋਵੇਂਗੀ ਪ੍ਰਗਟ ਨੇ ਤੇਰੇ ਤੇ ਉਂਗਲਾਂ ਲਾਈਆਂ। ਮੇਰੇ ਤਾਂ ਹੀ ਨਹੀਂ ਪਤਾ, ਚਪੇੜ ਧਰ ਦੂੰ, ਕੱਟੇ ਕਾਲ ਕਰੂੰਗੀ ਮੈਂ। ਲੱਗੀ ਆ ਬਕ ਬਕ ਜੇ ਕਰਨ ਇੱਥੇ।
ਕੋਈ ਨਾ ਦੀਦੀ, ਜਿਵੇਂ ਤੁਹਾਨੂੰ ਠੀਕ ਲੱਗਦਾ ਕਰ ਲਓ ਤੁਸੀਂ।
ਬੋਲਦੀ ਤਾਂ ਦੇਖ ਲੈ, ਕੰਮ ਕਰ ਲਾ, ਕਰਦਾ ਮੇਰੀ ਮਾਂ ਲੱਗੀ ਰਹਿੰਦੀ ਆ ਕੰਮਾਂ 'ਚ, ਚਾਰ ਨਹੀਂ ਪਾਉਣਾ ਤੇਰਾ ਅਸੀਂ ਇੱਥੇ।
ਕੀ ਕਰੀ ਜਾਂਦੇ ਸੀ?
ਕੁਛ ਨਹੀਂ, ਬਸ ਫੋਨ ਚਲਾ ਰਿਹਾ ਸੀ।
ਅੱਛਾ, ਦੀਦੀ ਨੂੰ ਮਿਲ ਲਏ ਸੀ?
ਹਾਂ, ਮਿਲ ਲਿਆ ਸੀ। ਉਹ ਤਾਂ ਬਸ ਉਹੀ ਗੱਲਾਂ ਉਹਦੇ ਕੋਲ ਤਾਂ।
ਸਹੀ ਗੱਲ ਹੈ ਜੀ।
ਤੈਨੂੰ ਮਾੜਾ ਬੋਲਣ ਤੇ ਲੱਗੀ ਹੋਈ ਆ ਤਾਂ, ਹੋਰ ਤਾਂ ਉਹਦੇ ਕੋਲੇ ਕੋਈ ਗੱਲ ਹੈ ਹੀ ਨਹੀਂ।
ਸਹੀ ਗੱਲ ਹੈ। ਮੈਂ ਵੀ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹੂੰ।
ਦੀਦੀ ਨਾ ਵਿਆਹ ਵਾਸਤੇ ਕਹਿੰਦੇ ਸੀ।
ਕਿਹਦੇ ਵਿਆਹ ਵਾਸਤੇ?
ਤੁਹਾਡੇ ਦੂਜੇ ਵਿਆਹ ਵਾਸਤੇ।
ਦੇਖ ਸੋਨੀ, ਇਹ ਗੱਲਾਂ ਮੈਂ ਪਹਿਲਾਂ ਵੀ ਉਹਨਾਂ ਨੂੰ ਸਮਝਾ ਕੇ ਚੁੱਕਿਆ ਵੀ ਇਹ ਗੱਲ ਤੁਹਾਡੀ ਸਹੀ ਨਹੀਂ ਹੈਗੀ। ਜਦੋਂ ਤੇਰੇ ਨਾਲ ਮੇਰਾ ਵਿਆਹ ਹੋਇਆ, ਮੈਂ ਦੂਜਾ ਵਿਆਹ ਕਿਵੇਂ ਕਰਵਾ ਲਾਂ, ਉਹ ਵੀ ਤੇਰੇ ਹੁੰਦੇ ਹੋਏ?
ਇਹ ਗੱਲ ਤਾਂ ਉਹਨਾਂ ਨੂੰ ਮੈਂ ਵੀ ਕਹੀ ਸੀ, ਪਰ ਜਦੋਂ ਉਹ ਮੰਨਦੇ ਹੀ ਨਹੀਂ ਹੈਗੇ।
ਫੇਰ ਬੋਲੀ ਜਾਣ ਦੇ ਉਹਨਾਂ ਨੂੰ, ਆਪੇ ਬੋਲ ਕੇ ਚੁੱਪ ਕਰ ਜਾਣਗੇ।
ਇਹ ਗੱਲਾਂ ਉਹਨਾਂ ਨੇ ਮੈਨੂੰ ਵੀ ਸਾਫ਼-ਸਾਫ਼ ਸ਼ਬਦਾਂ ਵਿੱਚ ਕਹਿ ਦਿੱਤੀਆਂ, ਵਿਆਹ ਤਾਂ ਤੁਹਾਨੂੰ ਕਰਾਉਣਾ ਹੀ ਪਊਗਾ।
ਦੇਖ ਸੋਨੀ, ਜੇ ਤੈਨੂੰ ਹਾਲ ਆਦਾ ਨਾ ਵੀ ਵਿਆਹ ਦੂਜਾ ਕਰਾਉਣਾ ਪਊ, ਤਾਂ ਮੈਂ ਉਹਨਾਂ ਨੂੰ ਜਾ ਕੇ ਸਾਰੀ ਗੱਲ ਦੱਸ ਦਿੰਦਾ ਵੀ ਕਮੀ ਸੋਨੀ 'ਚ ਨਹੀਂ, ਕਮੀ ਤਾਂ ਮੇਰੇ 'ਚ ਹੈਗੀ।
ਨਹੀਂ ਜੀ, ਇਹ ਤਾਂ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਵਾ ਵੀ ਆਪਾਂ ਇਹ ਗੱਲ ਕਿਸੇ ਨੂੰ ਨਹੀਂ ਦੱਸਣੀ, ਇਹ ਗੱਲ ਤਾਂ ਤੁਹਾਨੂੰ ਤੇ ਮੈਨੂੰ ਹੀ ਪਤਾ ਗਾ।
ਫਿਰ ਜਿਹਦੇ ਨਾਲ ਵਿਆਹ ਹੋਊ ਉਹਦੇ ਕਿਹੜਾ ਕੋਈ ਬੱਚਾ ਹੋ ਜਾਊਗਾ, ਜਦੋਂ ਕਮੀ ਮੇਰੇ 'ਚ ਹੈ।
ਕੋਈ ਗੱਲ ਨਹੀਂ, ਫਿਰ ਇਹਨਾਂ ਨੂੰ ਲੱਗਦਾ ਗਾ ਤਾਂ ਇਹ ਵੀ ਸਹੀ ਆ। ਠੀਕ ਆ, ਤੁਸੀਂ ਕਰਾ ਲਓ। ਉਹ ਆਖਰ ਨੂੰ ਇਹ ਵੀ ਤਾਂ ਚਾਹੁੰਦੇ ਨੇ ਨਾ।
ਉਹਨਾਂ ਦੇ ਚਾਹਣ ਨਾ ਚਾਹਣ ਨਾਲ ਕੁਝ ਨਹੀਂ ਹੁੰਦਾ। ਜੇ ਉਹ ਸਹੀ ਫੈਸਲਾ ਲੈਂਦੇ ਨੇ ਤਾਂ ਮੈਂ ਆਪ ਹੀ ਉਹਨਾਂ ਦੇ ਨਾਲ ਖੜ ਜਾਣਾ ਸੀ, ਪਰ ਉਹਨਾਂ ਦਾ ਫੈਸਲਾ ਹੀ ਗਲਤ ਹੈਗਾ।
ਜੇ ਉਹਨਾਂ ਦੇ ਚਾਹੁਣ ਨਾਲ ਨਹੀਂ ਕੁਛ ਹੁੰਦਾ, ਫਿਰ ਤੁਸੀਂ ਐਂ ਸੋਚ ਲਓ ਵੀ ਮੈਂ ਵੀ ਇਹੀ ਚਾਹੁੰਦੀ ਹਾਂ।
ਸੋਨੀ, ਤੂੰ ਹੁਣ ਚਾਹੁੰਦੀ ਹੈ, ਜਦੋਂ ਤੇਰੀ ਜਗ੍ਹਾ ਤੇ ਕੋਈ ਇੱਥੇ ਬਰਾਬਰ ਆ ਕੇ ਮੇਰੇ ਹੋਰ ਬੈਠ ਗਈ ਨਾ, ਫਿਰ ਤੈਨੂੰ ਵੀ ਉਹੀ ਗੱਲਾਂ ਮਾੜੀਆਂ ਲੱਗਣਗੀਆਂ ਵੀ ਮੈਂ ਕਿਉਂ ਕਹੀਆਂ ਪਹਿਲਾਂ ਇਹ।
ਨਹੀਂ ਜੀ, ਮੈਂ ਬਰਦਾਸ਼ਤ ਕਰ ਲੂੰ, ਕਿਉਂਕਿ ਜਿਹੜੇ ਇਹਨਾਂ ਦੇ ਤਾਨੇ ਮਿਹਣੇ ਨੇ ਨਾ, ਮੈਥੋਂ ਉਹ ਨਹੀਂ ਸਹੇ ਜਾਂਦੇ ਹੁਣ।
ਕਹਿਣੀ ਤੇ ਕਰਨੀ 'ਚ ਬਹੁਤ ਫਰਕ ਹੁੰਦਾ ਹੈਗਾ। ਅੱਜ ਤੈਨੂੰ ਲੱਗਦਾ ਹੈ ਵੀ ਮੈਂ ਉਹ ਸਾਰੀਆਂ ਗੱਲਾਂ ਜਰ ਲੂੰਗੀ, ਪਰ ਉਦੋਂ ਜਰਨੀਆਂ ਤੈਨੂੰ ਔਖੀਆਂ ਲੱਗਣਗੀਆਂ। ਸ਼ਾਇਦ ਇਹਨਾਂ ਗੱਲਾਂ ਨਾਲੋਂ ਤਾਂ ਬਹੁਤ ਹੱਦ ਤੱਕ ਜ਼ਿਆਦਾ।
ਮੈਨੂੰ ਪਤਾ ਜੀ, ਉਹ ਹੱਦ ਕੁਛ ਵੀ ਹੱਦ ਹੋਵੇ, ਪਰ ਮੈਂ ਜਰ ਸਕਦੀ ਹਾਂ, ਪਰ ਜਿਹੜਾ ਹੁਣ ਚੱਲ ਰਿਹਾ ਨਾ, ਇਹ ਨਹੀਂ ਮੈਥੋਂ ਬਰਦਾਸ਼ਤ ਹੁੰਦਾ। ਨਿੱਤ ਦਾ ਕਲੇਸ਼ ਹੁੰਦਾ, ਦੀਦੀ ਮੰਮੀ ਇੰਨਾ ਬੋਲਦੇ ਨੇ ਮੈਨੂੰ ਹੱਦੋਂ ਵੱਧ ਕੇ, ਤੁਹਾਨੂੰ ਨਹੀਂ ਪਤਾ ਜੀ ਹੁਣ ਮੈਂ ਕੀ ਕੁਛ ਕਰਦੀ ਹਾਂ।
ਜਦੋਂ ਫਿਰ ਉਹਦੇ ਬੱਚਾ ਨਾ ਹੋਇਆ, ਫਿਰ ਉਹਨੂੰ ਵੀ ਕਹਿਣਗੀਆਂ ਵੀ ਹਾਂ, ਹੁਣ ਦੂਜਾ ਤਾਂ ਕਰਾ ਲਿਆ, ਹੁਣ ਤੀਜਾ ਵਿਆਹ ਕਰਵਾ ਲਾ।
ਕੀ ਪਤਾ ਜੀ ਮੇਰੀ ਕਿਸਮਤ 'ਚ ਬੱਚਾ ਨਾ ਹੋਵੇ, ਰੱਬ ਦੇ ਘਰ ਦਾ ਕੋਈ ਪਤਾ ਨਹੀਂ।
ਇਹ ਤਾਂ ਸਾਰਾ ਕੁਝ ਕਲੀਅਰ ਹੈਗਾ, ਰਿਪੋਰਟਾਂ ਪਈਆਂ ਨੇ ਸਾਰੀਆਂ, ਡਾਕਟਰਾਂ ਦੇ ਮੂੰਹੋਂ ਦਸ ਵਾਰੀ ਆਪਾਂ ਸੁਣ ਲਿਆ। ਉਸ ਤੋਂ ਅੱਗੇ ਹੁਣ ਮੈਂ ਤਾਂ ਤੈਨੂੰ ਕੀ ਕਹਾਂ।
ਫਿਰ ਕੋਈ ਨਾ ਜੀ, ਹੁਣ ਇਹਦਾ ਕੋਈ ਹੱਲ ਵੀ ਨਹੀਂ ਤਾਂ ਮੰਨਦੇ ਨਹੀਂ। ਮੈਂ ਬਹੁਤ ਮਨਾ ਕੇ ਦੇਖ ਲਿਆ, ਮੈਂ ਮਨਾ ਕਰ ਕਰ ਦੇਖ ਲਿਆ, ਪਰ ਦੀਦੀ ਨਹੀਂ ਮੰਨਦੀ।
ਹੱਲ ਤਾਂ ਸੋਨੀ ਫੇਰ ਵੀ ਨਹੀਂ ਹੋਣਾ ਕੋਈ।
ਜੇ ਨਾ ਹੱਲ ਹੋਊਗਾ ਤਾਂ ਉਹ ਤਾਂ ਰੱਬ ਤੇ ਛੱਡ ਦੋ, ਫਿਰ ਇਹ ਤਾਂ ਚੁੱਪ ਕਰ ਜਾਣਗੇ।
ਇਹ ਇਹਨਾਂ ਨੂੰ ਤਾਂ ਸੰਤੁਸ਼ਟੀ ਮਿਲ ਜੂਗੀ, ਹਾਂ ਅਸੀਂ ਦੂਜਾ ਵਿਆਹ ਕਰਾਤਾ।
ਉਹ ਚੁੱਪ ਕਰਨ ਵਾਲੀਆਂ ਨਹੀਂ ਹੈਗੀਆਂ।
ਤੁਸੀਂ ਮੇਰੀ ਖਾਤਰ ਵੀ ਮੰਨ ਜਾਓ, ਤੁਹਾਨੂੰ ਮੰਨਣਾ ਪਊਗਾ ਮੇਰੀ ਖਾਤਰ।
ਮੈਂ ਤਾਂ ਦੇਖ ਸੋਨੀ ਕੁਛ ਨਹੀਂ ਕਹਿੰਦਾ, ਜਿਵੇਂ ਤੈਨੂੰ ਸਹੀ ਲੱਗਦਾ ਤੂੰ ਕਰ ਲੈ, ਪਰ ਮੈਨੂੰ ਪਤਾ ਹੈਗਾ ਵੀ ਤੂੰ ਅੱਜ ਕੁਛ ਹੋਰ ਕਹਿ ਰਹੀ ਹੈ ਤੇ ਫਿਰ ਤੈਨੂੰ ਇਹੀ ਗੱਲਾਂ ਕੁਛ ਹੋਰ ਲੱਗਣਗੀਆਂ। ਸ਼ਾਇਦ ਤੇਰੇ ਤੋਂ ਇਹ ਗੱਲਾਂ ਸਹੀਆਂ ਵੀ ਨਾ ਜਾਣ ਫਿਰ।
ਮੈਨੂੰ ਤਾਂ ਜੀ ਇਹੀ ਸਹੀ ਲੱਗਦਾ ਅੱਜ ਦੇ ਟਾਈਮ, ਜੋ ਇਹ ਕਹੀ ਜਾਂਦੇ ਨੇ ਬਸ ਤੁਸੀਂ ਮੰਨ ਲਓ। ਜੋ ਬਾਅਦ ਚ ਹੋਊ ਉਹ ਬਾਅਦ ਚ ਦੇਖਿਆ ਜਾਊਗਾ, ਪਰ ਅੱਜ ਦੇ ਟਾਈਮ ਤੁਹਾਨੂੰ ਮੰਨਣਾ ਹੀ ਪਊ।
ਮੈਨੂੰ ਤਾਂ ਉਹ ਫੈਸਲਾ ਮਨਜ਼ੂਰ ਹੈ ਜਿਵੇਂ ਤੈਨੂੰ ਸਹੀ ਲੱਗਦਾ।
ਤੇ ਮੈਂ ਦੀਦੀ ਨੂੰ ਹਾਂ ਕਹਿ ਦਾਂ।
ਕਰ ਲੈ ਜਿਵੇਂ ਤੈਨੂੰ ਠੀਕ ਲੱਗਦਾ। ਤੈਨੂੰ ਹੁਣ ਮੈਂ ਕੀ ਸਮਝਾਵਾਂ ਸੋਨੀ।
ਹੋਰ ਸੁਣਾ ਭੈਣੇ, ਠੀਕ ਹੈ ਸਾਰੇ ਘਰੇ?
ਹਾਂ, ਠੀਕ ਹੈ ਭੈਣੇ।
ਚੱਲ ਵਧੀਆ। ਤਾਂ ਮੈਂ ਆਉਣਾ ਤਾਂ ਤੇਰੇ ਕੋਲ ਹੀ ਸੀਗਾ, ਕੀ ਕਰਾਂ ਕੰਮ ਹੀ ਨਹੀਂ ਨਿਬੜਦੇ ਸੀਗੇ, ਫਿਰ ਤਾਂਹੀਓ ਤੈਨੂੰ ਬੁਲਾ ਲਿਆ।
ਅੱਛਾ। ਹੂੰ। ਅੱਛਾ।
ਹਾਂ, ਮੈਨੂੰ ਦੱਸਿਆ ਸੀ ਤਾਈ ਨੇ, ਕੰਨਿਆ ਕਰਕੇ ਉਹਦੀ ਭੈਣ ਹੈਗੀ ਐ ਵੀ ਰਿਸ਼ਤਾ ਭਾਲਦੇ ਫਿਰਦੇ ਨੇ।
ਹਾਂ ਭੈਣੇ। ਹਾਂ ਹਾਂ ਹਾਂ, ਲੱਭਦੇ ਫਿਰਦੇ ਆ ਰਿਸ਼ਤਾ ਤਾਂ ਅਸੀਂ ਹੁਣ।
ਕਿਹੋ ਜਿਹਾ ਚਾਹੀਦਾ ਤੁਹਾਨੂੰ, ਤੁਸੀਂ ਵੀ ਦੱਸ ਦਿਓ।
ਵਧੀਆ ਵਧੀਆ ਹੀ ਹੋਵੇ ਭੈਣੇ ਬਸ।
ਮੇਰਾ ਭਰਾ ਨਹੀਂ ਹੁੰਦਾ ਹੁੰਦਾ ਮੇਰੇ ਕੋਲ, ਦੇਖਿਆ ਹੀ ਨਾ,
ਹਾਂ ਹਾਂ। ਹਾਂ ਹਾਂ, ਮੁੰਡਾ ਤਾਂ ਸੋਹਣਾ ਗਾ।
ਸੋਹਣਾ ਹੈ ਨਾ।
ਹਾਂ।
ਕਈ ਵਾਰੀ ਦੇਖ ਤੇ ਇੱਧਰ ਵੀ ਆ ਜਾਂਦਾ ਹੁੰਦਾ ਦੇਖ।
ਹਾਂ ਹਾਂ।
ਤੇ ਫਿਰ ਪਸੰਦ ਹੈ?
ਹਾਂ, ਠੀਕ ਹੈ ਭੈਣੇ, ਵਧੀਆ।
ਅਸੀਂ ਮੇਰੇ ਭਰਾ ਖਾਤਰ ਹੀ ਰਿਸ਼ਤਾ ਮੰਗਦੇ ਹਾਂ।
ਅੱਛਾ।
ਹਮ ਤੈਨੂੰ ਪਤਾ ਹੈ, ਕਿਉਂਕਿ ਮੈਂ ਲੁੱਕ ਤਾਂ ਕੋਈ ਰੱਖਦੀ ਨਹੀਂ।
ਠੀਕ। ਹਾਂ, ਇਹ ਤਾਂ ਹੈ ਭੈਣੇ।
ਮੇਰਾ ਭਰਾ ਪਹਿਲਾਂ ਵਿਆਹਿਆ ਹੋਇਆ ਹੈ।
ਅੱਛਾ।
ਹਾਂ, ਤੇ ਤੈਨੂੰ ਪਤਾ ਹੀ ਹੈ ਵੀ ਜਦੋਂ ਜਵਾਕ ਨਾ ਹੋਵੇ ਹਨਾ, ਫਿਰ ਆਪਾਂ ਕਰਾਉਣਾ ਵੀ ਕੀ ਆ ਇਹੋ ਜਿਹੇ ਧੀ ਪੁੱਤ ਤੋਂ।
ਹੂੰ। ਹਾਂ, ਇਹ ਤਾਂ ਹੈ ਭੈਣੇ।
ਉਹਨੂੰ ਤਾਂ ਅਸੀਂ ਛੱਡਤਾ।
ਅੱਛਾ।
ਹੂੰ।
ਅੱਛਾ, ਦੁਬਾਰਾ ਵਿਆਹ ਕਰਨਾ ਤੁਸੀਂ?
ਦੁਬਾਰਾ ਕਰਨਾ।
ਅੱਛਾ ਅੱਛਾ।
ਜੇ ਕੋਈ ਤੁਹਾਨੂੰ ਉਹ ਹੋਵੇ ਵਿਚਾਰ, ਤੁਸੀਂ ਦੱਸ ਦਿਓ ਭਈ।
ਨਾ ਕੋਈ ਨਾ, ਠੀਕ ਆ ਭੈਣੇ, ਕਰ ਲਵਾਂਗੇ।
ਫੇਰ ਤਾਂ ਦੇਖ ਅਸੀਂ ਤਾਂ ਝੱਟ ਮੰਗਣੀ ਖੱਟ ਵਿਆਹ ਹੀ ਕਰਨਾ ਹੈ। ਅਸੀਂ ਨਾ ਇਕੱਠ ਕੁੱਠ ਕੁਛ ਨਹੀਂ ਕਰਦੇ, ਅਸੀਂ ਤਾਂ ਚੁੰਨੀ ਚੜਾਵਾ ਕਰਾਂਗੇ।
ਠੀਕ ਹੈ। ਠੀਕ ਹੈ ਭੈਣੇ।
ਕੋਈ ਦੇਖ ਕਿਹਦੇ ਲੈ ਕੇ ਜਾਣਾ, ਜ਼ਮੀਨ ਜਾਇਦਾਦ ਵਧੀਆ ਚੰਗੀ ਹੈ। ਕੋਈ ਮੈਂ ਕਿੰਨਾ ਕੁ ਜਾਣੀ ਆ, ਤੈਨੂੰ ਪਤਾ ਦੇਖ ਸਾਲ ਛੇ ਮਹੀਨੇ ਤੇ ਇੱਕ ਗੇੜਾ ਲੱਗਦਾ ਹੈ।
ਹੂੰ ਹੂੰ। ਹੂੰ।
ਧੀਆਂ ਕਿਹੜਾ ਰੋਜ਼ ਹੀ ਬੈਠੀਆਂ ਰਹਿੰਦੀਆਂ ਨੇ।
ਠੀਕ ਹੈ। ਹਾਂ, ਇਹ ਤਾਂ ਹੈ ਭੈਣੇ, ਆਪਦੇ ਘਰ ਦੇ ਨੀ ਕੰਮ ਲੋਟ ਆਉਂਦੇ।
ਸਾਨੂੰ ਮੇਰੀ ਮਾਂ ਦਾ ਹੈਗਾ ਵੀ ਹਨਾ, ਉਹਦੇ ਜਿਉਂਦੇ ਜਿਉਂਦੇ ਇਹਦਾ ਹੋ ਜੇ ਘਰ ਵੱਜ ਜੇ, ਕੋਈ ਜਵਾਕ ਦਾ ਮੂੰਹ ਦੇਖ ਜੂਗੀ।
ਹੂੰ ਹੂੰ। ਹੂੰ। ਹਾਂ, ਇਹ ਤਾਂ ਹੈ ਭੈਣੇ।
ਤੇ ਮੈਨੂੰ ਤਾਂ ਹੀ ਤਾਈ ਉਹ ਕਹਿੰਦੀ ਸੀ, ਕਹਿੰਦੀ ਉਹ ਵੀ ਲੱਭਦੇ ਫਿਰਦੇ ਨੇ ਥਾਂ ਕਹਿੰਦੀ, ਤੇ ਮੈਂ ਕਿਹਾ ਕੋਈ ਨਾ ਵੀ ਚੱਲ ਆ ਜੂਗੀ ਭੈਣ ਮਾਂ, ਤੂੰ ਕਹਿ ਦੀ ਮਾੜਾ ਜਿਹਾ।
ਹਾਂ, ਨਾ ਕੋਈ ਨਾ ਭੈਣੇ, ਕਰ ਲਾਂਗੇ ਰਾਏ, ਹੁਣ ਉਹ ਘਰੇ ਨਹੀਂ ਹੈਗੀ।
ਹਾਂ, ਅੱਛਾ, ਕੋਈ ਨਾ ਫਿਰ ਰਾਏ ਕਰਕੇ ਤੁਸੀਂ ਸਾਨੂੰ ਦੱਸ ਦਿਓ।
ਹਾਂ। ਨਾ ਨਾ, ਕੋਈ ਨਾ, ਦੱਸ ਦਾਂਗੇ।
ਚਾਹ ਬਣਾਵਾਂ?
ਨਾ ਬਸ ਭੈਣੇ।
ਚਾਹ ਤਾਂ ਉਹੀ ਗੱਲ ਹੈ ਕਿ ਪਿਛਲੀ ਨਿਕਲੀ ਜਾਂਦੀ ਹੈ, ਗਰਮੀ ਵਾਲੀ ਕਰੀ ਪਈ ਹੈ ਨਾ, ਆਪਣੇ ਤਾਂ ਮੀਂਹ ਵੀ ਨੀ ਪਾਉਂਦਾ ਰੱਬ, ਹੋਰ ਸਾਰੇ ਪਿੰਡੋਂ ਪਿੰਡੀ ਮੀਂਹ ਪਾਈ ਜਾਂਦਾ ਹੈਗਾ।
ਹਾਂ, ਗਰਮੀ ਵਾਲੀ ਹੈਗੀ। ਹੋਰ। ਹੋਰ। ਹਾਂ, ਉਹ ਤਾਂ ਹੈ ਭੈਣੇ।
ਕਿਵੇਂ ਅੱਜ ਸੁਸਤ ਜਿਹੀ ਹੋਈ ਪਈ ਐ ਕਿ ਦੁਖਦਾ ਕੁਛ?
ਨਾ, ਕੁਛ ਨੀ ਦੁਖਦਾ ਭੈਣੇ, ਬਸ ਆਹੀ ਟੈਨਸ਼ਨ ਮਾਰਦੀ ਹੈਗੀ।
ਭੈਣ ਦੀ ਟੈਨਸ਼ਨ ਵਾਲੀ ਲੈਣੀ ਆ ਹਨਾ?
ਹਾਂ, ਹੋਰ।
ਹਾਂ, ਕੋਈ ਨਾ ਟੈਨਸ਼ਨ ਨਾ ਲਿਆ ਕਰ। ਕੋਈ ਪਰਮਾਤਮਾ ਉਹਦਾ ਵੀ ਸੁਣ ਲੂ, ਕੋਈ ਚੰਗੇ ਦਿਨ ਲਿਆਊਗਾ, ਉਹੀ ਗੱਲ ਹਨਾ।
ਕੀ ਕਰੀਏ ਭੈਣੇ, ਮੱਲੋ ਮੱਲੀ ਆਉਂਦੀ ਐ, ਕਿਹੜਾ ਲੈ ਤੋਂ ਆਉਂਦੀ ਐ। ਇਹ ਤਾਂ ਹੈ ਭੈਣੇ।
ਤੂੰ ਤਾਂ ਅੱਧੀ ਹੋ ਜਾਂਦੀ ਆ ਟੈਨਸ਼ਨਾਂ 'ਚ।
ਹੋਰ।
ਤੇ ਹੋਰ ਦੱਸ, ਬਾਈ ਦਾ ਕੰਮ ਵਧੀਆ ਚੱਲੀ ਜਾਂਦਾ?
ਹਾਂ, ਵਧੀਆ ਚੱਲੀ ਜਾਂਦਾ ਭੈਣੇ।
ਚਲੋ ਵਧੀਆ ਹੀ ਚਾਹੀਦਾ ਗਾ।
ਹਾਂ।
ਚੱਲ ਬੇਬੇ।
ਆ ਜਾ ਪੁੱਤ।
ਹੋਰ ਕਿਵੇਂ ਆ?
ਠੀਕ ਹੈ ਜੀ।
ਠੀਕ ਹੈ।
ਹਾਂਜੀ।
ਹਾਂ, ਦੇਖ ਬੇਬੇ ਕਿੰਨੀ ਸੋਹਣੀ ਹੈ ਨਾ, ਨਾਲੇ ਉਹਦੇ ਨਾਲ ਉਹ ਤਾਂ ਘਰੇ ਫਿਰਦੀ ਵੀ ਨੀ ਸੋਹਣੀ ਲੱਗਦੀ ਸੀ ਆਪਣੀ।
ਹੋਰ। ਹੂੰ, ਉਹ ਇਹ ਚਾਚੂ ਉਂਦਰ ਵਰਗਾ ਮੂੰਹ ਕਰੀ ਰੱਖਦੀ ਸੀਗੀ, ਖੁਸ਼ ਤਾਂ ਰਹਿੰਦੀ ਹੀ ਨਹੀਂ ਸੀ।
ਹਾਂ, ਮੈਂ ਤਾਂ ਬੇਬੇ ਭੋਰਾ ਸੋਹਣੀ ਲੱਗਦੀ ਸੀ, ਹੁਣ ਤਾਂ ਮੇਰਾ ਚਾਅ ਨੀ ਚੱਕਿਆ ਜਾਂਦਾ।
ਅੱਛਾ, ਮੇਰਾ ਤਾਂ ਆਪ ਬਈ, ਮੇਰੇ ਤਾਂ ਪਸੰਦ ਦੀ ਹੁਣ ਆਈ ਹੈ ਨੀ ਸੱਚੀ।
ਵੇਖ ਤਾਂ ਸਹੀ। ਸਹੀ ਗੱਲ ਹੈ। ਨਾਲੇ ਗੱਲ ਸੁਣ ਮਨਿੰਦਰ ਮੇਰੀ, ਬਾਹਲੀ ਨਾ ਮੱਤ ਜੀ ਉਹਦੇ ਨਾਲ ਨਾ ਮਲਿਆਇਆ ਕਰ ਚੰਗਾ, ਉਹਦੇ ਤੇ ਪਰਛਾਵੇਂ ਤੋਂ ਵੀ ਦੂਰ ਰਹੀ।
ਹਾਂਜੀ। ਕਿਉਂ ਜੀ?
ਹਾਂ, ਕਿਤੇ ਤੇਰੇ ਤੇ ਪਰਛਾਵਾਂ ਪੈ ਜੇ, ਬਾਹਲਾ ਨਾ ਮੂੰਹ ਜਿਹਾ ਨਾ ਲਾਇਆ ਕਰ।
ਹੋਰ ਪੁੱਤ, ਜਦੋਂ ਉਹਨੇ ਖੁਸ਼ੀ ਨਹੀਂ ਦਿੱਤੀ ਸਾਨੂੰ
ਠੀਕ ਹੈ।
ਹਾਂ,
ਕੋਈ, ਜੇ ਉਹਨੇ ਖੁਸ਼ੀਆਂ ਦਿੱਤੀਆਂ ਹੁੰਦੀਆਂ ਫਿਰ ਤੈਨੂੰ ਕਿਉਂ ਕਰਦੇ ਸੀ ਹੈ?
ਹੋਰ।
ਤੇਰੇ ਤੇ ਉਮੀਦਾਂ ਪੁੱਤ ਹੁਣ ਸਾਡੀਆਂ ਮੇਰੀਆਂ ਤਾਂ ਸਾਰੀਆਂ, ਠੀਕ ਹੈ। ਦੇਖ ਇੰਨੀ ਜ਼ਮੀਨ ਹੈ ਪੱਚੀ ਕਿੱਲੇ ਤੇ ਐਡਾ ਵੱਡਾ ਘਰ-ਬਾਰ ਆਪਣਾ, ਡਬਲ ਸਟੋਰੀ ਹੈ, ਕੋਠੀ ਹੈ, ਤੇ ਸਾਰੀਆਂ ਉਮੀਦਾਂ ਤੇਰੇ ਤੇ ਹੈ ਪੁੱਤ, ਇਹ ਆਸ ਨਾ
ਹਾਂਜੀ।
ਕੋਈ ਨਾ ਬੇਬੇ, ਮੈਨੂੰ ਸਾਰਾ ਘਰ ਦਿਖਾ ਦੂੰਗੀ ਆਪਣਾ।
ਮੇਰੀ ਤੋੜੀ ਤੋੜੀ। ਦਿਖਾ ਦੀ ਪੁੱਤ, ਦਿਖਾ ਦੀ।
ਹੋਰ ਤੈਂ ਹੀ ਰਹਿਣਾ ਇੱਥੇ, ਉਹਨੂੰ ਤਾਂ ਆਪਾਂ ਰੱਖਦੇ ਨਹੀਂ ਹੈਗੇ, ਤੂੜੀ ਵਾਲੇ ਚ ਧੱਕਾ ਦੇਤਾ ਉਹਨੂੰ ਤਾਂ, ਕੀ ਕਰਾਉਣਾ ਹਲਜੀ ਤੋਂ।
ਠੀਕ ਹੈ ਜੀ।
ਹੋਰ।
ਤੁਹਾਡੀਆਂ ਆਸਾਂ ਟੁੱਟਣ ਨਹੀਂ ਦਿੰਦੀ ਜੀ, ਕੋਈ ਨਹੀਂ।
ਹਾਂ ਪੁੱਤ, ਬਸ ਮੇਰੀ ਆਸ ਨਾ ਟੁੱਟਣ ਦੀ, ਮੇਰੀ ਉਮੀਦ ਇਹੀ ਹੈ, ਹੋਰ ਕੁਛ ਨਹੀਂ ਹੈਗਾ। ਕੋਈ ਕੰਮ ਵੀ ਨਾ ਕਰੀ ਚਾਹੇ ਭੋਰਾ, ਤੇ ਉਹਨੂੰ ਆਪਾਂ ਉਧਰ ਕਰਤਾ ਕਰੀ।
ਹੋਰ ਕੰਮ ਕੁੰਮ ਦੀ ਵੀ ਨੀ ਸਾਨੂੰ ਕੋਈ ਕੰਮ ਵਾਲੀ ਲਾ ਲਾਂਗੇ ਅਸੀਂ, ਵਾਧੂ ਕੰਮ ਕੁੰਮ ਆਪਣਾ ਪੈਸਾ ਬਥੇਰਾ ਸੁੱਖ ਨਾਲ।
ਲੈ ਹੋਰ ਲਾਏਂਗੀ ਤੂੰ, ਉਹ ਕਾਹਦੇ ਵਾਸਤੇ?
ਹਾਂ ਨੀ ਬੇਬੇ, ਜੋ ਇੱਧਰ ਕੰਮ ਕਰਨਾ ਉਹ ਤੇ ਪਰਛਾਵਾਂ ਪਊਗਾ।
ਉਹ ਨਹੀਂ, ਇਹਨੂੰ ਤਾਂ ਮੈਂ ਇੱਧਰ ਜਾਣਾ ਹੀ ਨਹੀਂ ਦਿੰਦੀ।
ਬਸ ਇਹਨਾਂ ਅੰਦਰ ਅੰਦਰ ਰੱਖਿਆ ਕਰੀ,
ਹਾਂ, ਉਹ ਬਾਰ-ਬਾਰ ਕੰਮ ਕਰੂਗੀ,
ਆਪੇ ਬਾਹਰ ਬਾਹਰ ਕੰਮ ਕਰੀ ਜਾਇਆ ਕਰੂਗੀ ਨਾਲ।
ਨਹੀਂ ਜੀ, ਮੈਂ ਅੰਦਰ ਅੰਦਰ ਕੰਮ ਕਰ ਲਿਆ ਕਰੂੰ, ਕੋਈ ਨਹੀਂ।
ਬਸ ਕੋਈ ਨੀ, ਬਾਹਰਲਾ ਫਿਰ ਉਹ ਆਪੇ ਕਰ ਲਿਆ ਕਰੂਗੀ।
ਬਾਹਰ ਲਾ ਉਹ ਕਰ ਲਿਆ ਕਰੂ ਤੇ ਨਾਲੇ ਅੰਦਰ ਨਹੀਂ ਆਊਗੀ, ਐਵੇਂ
ਹਾਂ, ਹੋਰ ਬਾਹਲੀ
ਠੀਕ।
ਪਰਛਾਵਾਂ ਪਊਗਾ।
ਬੇਕਾਰ ਹੈ ਜੀ, ਚੁਗਲਖੋਰ ਹੈ ਨਿਰੀ, ਊਂ ਲੜਾ ਦਿਆ ਕਰੂ ਤੈਨੂੰ ਤੇ ਮਾਂ ਨੂੰ, ਉਹਦੇ ਗੱਲਾਂ 'ਚ ਨਾ ਆ ਜੀ।
ਸਹੀ ਗੱਲ ਹੈ।
ਨਾਲੇ ਉਹ ਤਾਂ ਕੁਛ ਲੈ ਕੇ ਨਾ ਖਾਈ, ਉਹਦੀ ਮਾਂ ਸਿਆਣਿਆਂ ਕੋਲੇ ਜਾਂਦੀ ਹੈ।
ਨਹੀਂ। ਠੀਕ ਹੈ ਦੀਦੀ।
ਜੇ ਫੜਾਊਗੀ ਵੀ ਫੜ ਲਈ ਤੇ ਖਾਣਾ ਨਹੀਂ ਤੂੰ।
ਹਾਂ, ਫੜਨ ਦੀ ਵੀ ਲੋੜ ਨਹੀਂ ਹੈਗੀ, ਦੂਰ ਕਹਿਦੀ ਜੇ ਪੁੱਛਣ ਵੀ ਲੱਗੀ ਨਾ ਕਹਿ ਵੀ ਇੱਥੇ ਹੀ ਰੁਕ ਜਾ, ਆਦੇ ਕੋਲੇ ਵੀ ਨਾ ਆਉਂਦੀ, ਦੂਰੋਂ ਹੀ ਖੜਾ ਦੀ ਬਸ।
ਠੀਕ ਹੈ।
ਠੀਕ ਹੈ ਦੀਦੀ।
ਹਾਂ ਮਾਂ, ਤਾਂ ਤਾਂ ਮੈਂ ਤੈਨੂੰ ਕਹਿੰਦੀ ਹੁੰਨੀ ਆ, ਉੱਥੇ ਵੀ ਡੰਗਰਾਂ 'ਚ ਵੀ ਕਿਉਂ ਸਿੱਟੀ ਆ ਜੀ, ਉਹ ਆਪਣਾ ਬਾਬਲ ਨੀ ਪਿਆ ਉੱਧਰ ਪਰੇ ਕਰਦਾ ਜੀ।
ਨਹੀਂ, ਮੈਂ ਕਿਹਾ ਫਿਰ ਵੀ ਚੰਦਰੀ ਨੂੰ ਮੱਛਰ ਖਾ ਜੂਗਾ, ਆਹ ਗੱਲ ਹੈ।
ਨੀ ਬੇ ਮਾਂ, ਇਹੋ ਜਿਹੀ ਤਾਂ ਖਾਵੇ ਨਾ ਓਨਾ ਹੀ ਥੋੜਾ। ਮੈਂ ਤਾਂ ਕਹਿੰਦੀ ਮੱਛਰ ਸਾਡੇ ਮਗਰ ਮੱਛ ਖਾ ਲਈ, ਮਗਰ ਮੱਛ।
ਸਹੀ ਗੱਲ ਹੈ ਤੇਰੀ।
ਹਾਂ, ਮੈਂ ਤਾਂ ਵਿਆਹ ਵਰਗੀ ਲੱਗਦੀ ਆ।
ਨਹੀਂ ਆਈ ਆ ਬਸ, ਚੰਗੀ ਤਾਂ ਉਹ ਮੈਨੂੰ ਵੀ ਨੀ ਲੱਗਦੀ ਸੀ ਤੇ ਫਿਰ ਉਹਨੇ ਕੁਛ ਆਪਾਂ ਨੂੰ ਖੁਸ਼ੀਆਂ ਨਹੀਂ ਦਿਖਾਈਆਂ ਤੇ ਆਪੇ ਹੀ ਬੁਰੀ ਲੱਗਦੀ ਆ।
ਹਾਂ। ਖੁਸ਼ੀਆਂ ਕੀ ਲੈ ਗੱਲ ਸੁਣ ਲੈ ਲੈ ਮੈਂ ਦੋ ਦਿਨ ਆਉਣੀ ਆ ਰਹਿਣ, ਮੈਂ ਕਿਹੜਾ ਵੀ ਸਾਰਾ ਦਿਨ ਇੱਥੇ ਹੀ ਬੈਠੀ ਰਹਿੰਦੀ ਆ, ਸਾਲ ਸਾਲ ਇੱਥੇ ਬੈਠੀ ਰਹਿੰਦੀ ਆ।
ਮੱਥਾ ਇਕੱਠਾ ਕਰ ਲੈਂਦੀ ਹੈ।
ਮੱਥਾ ਇਕੱਠਾ ਕਰਕੇ ਰੱਖੂਗੀ, ਚਾਹ ਦੀ ਘੁੱਟ ਨਹੀਂ ਬਣਾਉਂਦੀ, ਰੋਟੀ ਤਾਂ ਦੂਰ ਦੀ ਗੱਲ ਗਈ।
ਹੂੰ। ਹਾਂ,
ਸੋਨੂੰ ਵੀ ਨੀ ਫੜਾਉਂਦੀ ਜੀ?
ਆਹੋ, ਫੜਾਉਂਦੀ ਆ ਥਾਲ ਲਾ ਕੇ ਸਾਨੂੰ ਗਾਹਾਂ ਉਹ।
ਕਹਿਣਾ ਪੈਂਦਾ, ਪੁੱਤ ਪਾਣੀ ਲਿਆ ਦੇ, ਫਿਰ ਪਾਣੀ ਲਿਆ ਕੇ ਦੇ ਮੁੜ ਕੇ ਫੇਰ ਨਹੀਂ ਆਉਂਦੀ।
ਹਾਂ।
ਪੁੱਤ ਚਾਹ ਬਣਾ ਲਿਆ, ਉੱਥੇ ਹੀ ਪਤਾ ਨਹੀਂ ਕੀ ਕਰਨ ਲੱਗ ਜੇ ਬੈਠੀ।
ਨਾਲੇ ਆਪਣੇ ਤਾਂ ਠੰਡੇ ਸਾਰਾ ਦਿਨ ਫਰਿੱਜ 'ਚ ਜਾਂਦੇ ਹੀ ਨਹੀਂ ਹੈਗੇ, ਬਾਰਾਂ ਮਹੀਨੇ ਤੀਹ ਦਿਨ ਜਮਾ ਹੀ ਰੱਖਦੇ ਆਪਾਂ ਤਾਂ। ਬ-
ਨਾ ਉਹੀ ਨੀ ਕੰਮ ਕਰਦੀ ਕਿ ਦਿਮਾਗ ਹੀ ਨੀ ਕੰਮ ਕਰਦਾ?
ਦਿਮਾਗ ਕਿਉਂ ਲੁੱਚਪਣੇ ਕਰਦੀ ਆ, ਲੁੱਚਪਣੇ।
ਚਾਹੁੰਦੀ ਨਹੀਂ ਵੀ ਕੁੜੀ ਆਵੇ ਘਰੇ।
ਹਾਂ, ਵੀ ਮੈਂ ਕੱਲੀ
ਅੱਛਾ।
ਹਾਂ,
ਰਹਾਂ ਇੱਥੇ ਘਰ ਦੀ ਮਾਲਕਣ, ਵੀ ਬੇਬੇ ਵੀ ਵਗ ਜੇ ਨਾ, ਹੁਣ ਇਹ ਕਿੱਥੇ ਜਾਵੇ ਭਾਈ।
ਉਹ ਮੈਂ
ਹੈਂ?
ਹਾਂਜੀ, ਹੁਣ ਤਾਂ ਕਿੱਥੇ ਜਾਵੇ।
ਕਿੱਥੇ ਜਾਵਾਂ, ਸਾਰੀ ਉਮਰ ਦਾ ਘਰ ਬੰਨ ਕੇ ਭਾਈ।
ਹਾਂ।
ਉਹ ਜਿਹੜਾ ਕਹਿੰਦੇ ਹੁੰਦੇ ਆ, ਕੱਲਾ ਕਹਿੰਦਾ ਹੁੰਦਾ, ਕੱਲਾ ਹੀ ਰਹਿੰਦਾ ਹੁੰਦਾ।
ਹਾਂ, ਉਹ ਗੱਲ ਹੈ।
ਹਾਂ, ਹੁਣ ਕੱਲੀ ਹੀ ਰਹੂਗੀ, ਰਹਿ ਗਈਆਂ ਡੰਗਰਾਂ ਚ ਕੱਲੀ।
ਹਾਂਜੀ।
ਡਾਕਟਰਾਂ ਨੂੰ ਕਹਿ ਦਿੰਦੀ ਸੀ ਮੈਂ ਦਵਾਈ ਖਾਣੀ ਆ, ਜਵਾਕ ਨਾ ਹੋਵੇ ਮੇਰੇ ਵੱਸ।
ਲੈ ਆਹ ਗੱਲ ਸੀਗੀ।
ਹਾਂ,
ਹਾਂ,
ਆਪ ਦਵਾਈ ਲੈ ਕੇ ਆਉਂਦੇ ਸੀ?
ਆਪ ਜਾਂਦੀ ਸੀ, ਮੈਂ ਆਖਿਆ ਮੈਨੂੰ ਲੈ ਜਾ ਦਵਾਈ ਲੈਣ, ਲੈ ਕੇ ਨਹੀਂ ਗਈ ਹੈਗੀ।
ਕਿਉਂ?
ਹਾਂ, ਤੇ ਨਾ ਮੁੰਡੇ ਨੂੰ ਲੈ ਕੇ ਜਾਂਦੀ ਤੇ ਪ੍ਰਗਟ ਨੂੰ, ਮੇਰੇ ਭਰਾ ਨੂੰ ਵੀ ਨਹੀਂ ਲੈ ਕੇ ਜਾਂਦੀ ਤੇ ਉਹਨੂੰ ਕਹਤੀ ਤੂੰ ਇੱਥੇ ਖੜ ਜਾ ਗੱਡੀ ਕੋਲੇ।
ਤੇ ਮੁੰ- ਮੁੰਡੇ ਨੇ ਵੀ ਨੀ ਹਾਂ ਕਰੀ ਵੀ ਹਾਂ ਭੈਣੇ ਤੂੰ ਵਗ ਜੀ ਨਾਲ, ਉਹ ਕੀ ਘੱਟ ਹੈਗਾ।
ਹਾਂ। ਹਾਂ ਬੇਬੇ, ਬਾਈ ਤਾਂ ਸਹੀ ਹੈਗਾ, ਉਹੀ ਆ, ਤੈਨੂੰ ਇਹ ਮਾੜਾ ਲੱਗਦਾ ਹੈਗਾ, ਬਥੇਰਾ ਉਹ ਤਾਂ ਠੀਕ ਹੈਗਾ।
ਤੇ ਤੂੰ ਜਦੋਂ ਕਹੇ ਸੀ ਭਾਈ ਮੈਂ ਜਾਊਂ ਨਾਲ, ਉਹਨੇ ਹਾਂ ਕਰੀ?
ਨੀ ਮਾਂ ਤਾਂ ਇੱਥੋਂ ਸੰਗ ਗਿਆ ਨਾ, ਗੱਲ ਸੁਣ ਮੇਰੀ, ਮਾੜਾ ਨਹੀਂ ਫੋਨ ਚੰਗਾ ਪਿਆ ਕਰ। ਉਹ ਨਾ ਗੱਡੀ ਕੋਲੇ ਖੜਾ ਰਹਿੰਦਾ ਵਿਚਾਰਾ, ਹੁਣ ਤਾਂ ਅੰਦਰ ਲੈ ਕੇ ਨਹੀਂ ਆਉਂਦੀ ਸੀਗੀ।
ਅੱਛਾ।
ਬਾਹਲੀ ਬੇਕਾਰ ਸੀ, ਬਾਹਲੀ ਬੇਕਾਰ।
ਅੱਛਾ,
ਬਾਹਰ ਫਿਰ ਉਹਨਾਂ ਨੂੰ ਕੀ ਪਤਾ ਲੱਗਦਾ ਵੀ ਕਾਹਦੀ ਦਵਾਈ ਲਿਆਉਂਦੇ ਨੇ।
ਹਾਂ, ਵੀ ਕਾਹਦੀ ਲਿਆਉਂਦੀ ਆ। ਸਾਡੀ ਤਾਂ ਤਾਈ ਨੇ ਦੱਸਿਆ, ਕਹਿੰਦੀ ਵੀਰ ਤੁਹਾਨੂੰ ਤਾਂ ਐਂ ਲੱਗਦਾ ਵੀ ਜਵਾਕ ਦੀ ਦਵਾਈ ਲਿਆਉਂਦੀ ਆ, ਇਹ ਨਹੀਂ ਲਿਆਉਂਦੀ। ਕਹਿੰਦੀ ਤਾਂ ਐਂ ਕਹਿੰਦੀ ਮੇਰੇ ਜਵਾਕ ਹੋ ਵੀ ਨਾ,
ਅੱਛਾ।
ਉਹ ਮਰ ਗਿਆ,
ਵੀ ਜ਼ਮੀਨ ਜਮੂਨ ਸਾਰੀ ਮੈਂ ਹੜਪ ਕੇ ਲੈ ਜੂੰਗੀ ਪੇਕਿਆਂ ਨੂੰ।
ਆਹ ਗੱਲ ਸੀ।
ਹਾਂ, ਆਹ ਹੱਥ ਰੱਖੀ ਹੋਈ ਸੀ ਇਹਦੀ ਤਾਂ। ਇਹਨੂੰ ਐ ਤਾਂ ਪਤਾ ਨਹੀਂ ਹੈਗਾ ਵੀ ਜੇ ਮੁੱਕ ਗਈ ਕੀ ਹੋਊਗਾ। ਉਹ ਤਾਂ ਨੀ ਪੁੱਤਿਆ ਕਿ ਦੋ ਫ- ਜੋੜਾ ਵੀ ਨੀ ਪਾਉਣ ਆਉਂਦੇ।
ਹਾਂ।
ਤੇ ਫੇਰ ਕਦੇ ਆਈ ਹੈ, ਕਦੇ ਆਈ ਹੈ ਦੀ ਮਾਂ ਸੀ?
ਹੈਂ? ਮੈਂ ਤਾਂ ਇਹਦੀ ਮਾਂ ਭਾਈ ਸਾਰੀ ਜ਼ਿੰਦਗੀ ਚ ਦੇਖੀ ਨੀ। ਹੋਇਆ ਤਿੰਨ ਚਾਰ ਸਾਲ ਤਾਂ ਮੇਰੇ ਵਿਆਹ ਨੂੰ ਵੀ ਹੋ ਗਏ ਹੋਣਗੇ।
ਤੇ ਫੇਰ
ਹੈਂ, ਜ਼ਿਆਦਾ ਤਾਂ ਬੇਸਾਖੀ ਹੋ ਗਏ ਹੋਣ, ਵੀ ਤੂੰ ਘੱਟ ਨਹੀਂ ਹੋਏ ਹੋਣੇ ਤੇ, ਪਰ ਇਹਦੀ ਮਾਂ ਤਾਂ ਮੈਂ ਕਿਤੇ ਦੇਖੀ ਹੋਈ ਨਹੀਂ ਆਈ।
ਆਉਂਦੇ ਨੀ ਕਿ ਵਰਤਦੀ ਨੀ ਇਹਦੇ ਨਾਲ?
ਕਹਿੰਦੀ ਜੁੱਲੀ ਚੱਕ ਹੈ, ਸੱਚ ਪੁੱਛੇ ਇਹਨੂੰ।
ਅੱਛਾ।
ਹਾਂ,
ਹਾਂ, ਇੱਧਰੋਂ ਨਿਕਲ ਗਈ, ਇੱਧਰ ਵਗ ਗਈ, ਇੱਧਰੋਂ ਆ ਗਈ, ਇੱਧਰ ਵਗ ਗਈ, ਆਹ ਲੱਛਣ ਨੇ।
ਨਾ ਫਿਰ
ਕਿਸੇ ਦੇ ਘਰ ਚ ਪਵਾੜੇ ਪਾਤੇ, ਕਿਸੇ ਦੀ ਨੂੰਹ ਭਜਾਤੀ, ਕਿਸੇ ਦੇ ਉਂਗਲਾਂ ਲਾਏ ਘਰ ਚ, ਆਹ ਲੱਛਣ ਨੇ ਇਹਦੀ ਮਾਂ ਕੋਲੇ।
ਧੀ ਕੋਲੇ ਤਾਂ ਆਉਂਦੀ ਹੁੰਦੀ ਆ ਮਾਂ ਫਿਰ ਵੀ।
ਧੀ ਕੋਲ ਤਾਂ ਤਾਂ ਆਊਗੀ, ਬੇਬੇ ਨੂੰ ਪੁੱਛ ਕੇ ਦੇਖ, ਇੱਥੇ ਬਥੇਰਾ ਕੁਛ ਕਰਾ ਕੇ ਗਈ ਸੀ।
ਚੁਗਲਖੋਰ ਆ ਭਾਈ, ਲੜਾਈ ਪਵਾਉਂਦੀ ਆ ਕੇ।
ਹਾਂ, ਬੇਬੇ ਨਾਲ ਅਹ, ਕੰਡ ਮਕੰਡੇ ਬੁਰੇ ਹਾਲ ਇੱਥੇ।
ਹਾਂ,
ਮਸਾਂ ਬੇਬੇ ਨੂੰ ਚੁੱਪ ਕਰਾਇਆ ਵੀ ਤੂੰ ਚੁੱਪ ਕਰ ਜਾ ਭਾਈ, ਬੋਲਦੀ ਆ ਬੋਲੀ ਜਾਂਦੇ। ਹੁਣ ਤਾਂ ਕਹਿੰਦੀ ਆ ਤੈਨੂੰ ਵੀ ਇਹਦੀਆਂ ਗੱਲਾਂ ਚ ਨਾ ਆ ਜੀ, ਮਾਵਾਂ ਧੀਆਂ ਵਧੀਆ ਬਣ ਕੇ ਰਿਹਾ ਕਰਿਓ।
ਨਾ ਮੈਂ ਤਾਂ ਇਹਨੂੰ ਕਹਿਤਾ ਵੀ ਮੈਂ ਤੈਨੂੰ ਨੂੰਹ ਸਮਝਦੀ ਨੀ, ਧੀ ਸਮਝੂੰਗੀ ਪੁੱਤ ਧੀਏ।
ਹਾਂ,
ਨਾ ਮੈਂ ਵੀ ਮਾਂ ਬਣਾ ਕੇ ਰੱਖੂੰਗੀ ਜੀ ਸੱਸ ਨੂੰ।
ਹਾਂ,
ਬਸ ਭਾਈ ਸਾਨੂੰ ਤਾਂ ਤੇਰੇ ਤੋਂ ਆਸ ਆ, ਦੇਖ ਹਨਾ, ਵੀ ਚੱਲ ਸਾਡੇ ਘਰ ਦਾ ਚਿਰਾਗ ਹੋਵੇ, ਕੋਈ ਮਾੜਾ ਮੋਟਾ ਨਿਉ ਜੜ ਵਧੇ ਅੱਗੇ।
ਸਾਨੂੰ ਹੋਰ ਅਸੀਂ ਨੇ ਕਾਹਦੀ ਭੁੱਖਾ, ਸਾਨੂੰ ਆਹੀ ਭੁੱਖਾ ਲਾਦ ਦੀ।
ਚੱਲ ਅਮਨੇ, ਤੁਸੀਂ ਗੱਲਾਂ ਕਰ ਲਓ ਨਣਦ ਭਰਜਾਈ, ਮੈਂ ਬਣਾਵਾਂ ਚਾਹ?
ਨੀ ਮਾਂ, ਤੂੰ ਕਿਉਂ, ਤੂੰ ਚੱਲ ਦੋ ਮਿੰਟ ਕੋਲੇ ਵਾਇਆ ਸੱਸ ਆ ਫੇਰ ਵੀ। ਚੱਲ ਮੈਂ ਚਾਹ ਕਰਦੀ, ਨਾਲੇ ਉਹਨੂੰ ਦੇਖਦੀ ਆ ਕਿ ਤੂੰ ਹੱਥੀ ਨਾ ਖੜੀ ਹੋਵੇ।
ਨਹੀਂ ਦੀਦੀ, ਮੈਂ ਬਣਾ ਲਿਆਉਣੀ ਚਾਹ।
ਨਾ ਨਾ ਕੋਈ ਨਾ, ਸਾਰੀ ਉਮਰ ਇਹ ਕੰਮ ਕਰਨੀ ਹੈ ਤੈਂ।
ਲੈ ਤੂੰ ਹੀ ਕਰਨਾ ਤੂੰ ਪੁੱਤ, ਲੈ।
ਹਾਂ ਆ ਮੈਂ ਤਾਂ ਦੋ ਦਿਨ ਐ ਲਾ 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 ਜਿਹੜਾ ਲਿਆ ਜਾਂਦਾ ਹੈਗਾ।
ਕੋਈ ਨੀ।
ਆਹ ਚਾਹ ਵਧੀਆ ਜੀ ਬਣਾ ਲਈ ਹੈ।
ਨੀ ਮਾਂ, ਕੰਡੇ ਵਾਲੀ ਬਣਾ ਕੇ ਲਿਆਉਂ, ਤੂੰ ਦੇਖਦੀ ਜਾਈਂ।
ਕੰਡੇ ਵਾਲੀ ਨੂੰ ਮੈਨੂੰ ਤਾਂ ਨਾ ਮੈਂ ਚੜਦਾ ਕਿਤੇ ਬਿਨਾਂ ਉਸ ਤੋਂ ਪੌੜੀ ਤੋਂ।
ਓਹੋ ਨੀ ਮਾਂ, ਉਵੇਂ ਨੀ, ਲੈਚੀਆਂ ਲੂਚੀਆਂ ਪਾ ਕੇ ਬਣਾ ਕੇ ਲਿਆਉਂਗੀ।
ਹਾਂ, ਨਾਲੇ ਉਹ ਬਦਾਣਾ ਬਦੂਣਾ ਲੈ ਆਈ।
ਚੰਗਾ।
ਹੋਰ ਕੱਲੀ ਚਾਹ ਥੋੜੀ ਦੇਣੀ ਮੇਰੀ ਧੀ ਨੂੰ, ਹਨਾ ਵੀ? ਠੀਕ ਹੈ, ਚੰਗਾ ਲੱਗਾ ਪੁੱਤ ਘਰ ਆਪਣਾ? ਵਧੀਆ ਲੱਗਾ?
ਹਾਂਜੀ, ਬਹੁਤ ਵਧੀਆ।
ਤੇ ਹੋਰ ਆ ਕੁੜੀ ਵਧੀਆ ਲੱਗੀ? ਕੁੜੀ ਦਾ ਸੁਭਾਅ ਆਪਣੀ ਦਾ?
ਹਾਂਜੀ, ਬਹੁਤ ਵਧੀਆ ਸੁਭਾਅ ਇਹਨਾਂ ਦਾ ਵੀ।
ਇਹ ਤਾਂ ਬੜ ਬੋਲਦਾ ਜ਼ਰੂਰ ਹੈ, ਇਹਦੇ ਮਨ 'ਚ ਕੁਛ ਨਹੀਂ ਹੈਗਾ। ਚਾਹ ਬਣਾਈ ਚੜਾ ਪਿਆ ਇਹਨੂੰ, ਐ ਹੋਈ ਪਿਆ ਵੀ ਪ- ਉਹ ਉੱਡਣਾ ਬਸ ਬਿਨਾਂ ਫੰਗਾ ਤੋਂ।
ਨਾ ਠੀਕ ਚਾਅ ਤਾਂ ਹੁੰਦਾ ਹੀ ਹੈ ਜੀ।
ਹਾਂ, ਬਾਹਲੀ ਖੁਸ਼ੀ ਹੁੰਦੀ ਹੈ। ਹੁਣ ਦੇਖੀ ਉਹਨੂੰ ਕਿ ਜਦੋਂ ਪਤਾ ਲੱਗਿਆ ਨਾ, ਪਤਾ ਤਾਂ ਉਹਨੂੰ ਹੈਗਾ ਹੀ ਆ। ਤੇ ਐ ਹੋਈ ਪਈ ਉਹ ਕਚੂਚ ਮੱਚ ਜੂਗੀ ਦੇਖ ਕੇ ਮੈਨੂੰ ਤਾਂ।
ਹੁਣ ਹੈ ਨੀ ਘਰੇ ਜੀ ਉਹ?
ਬਾਹਰ ਆ ਉੱਥੇ ਤੂੜੀ ਵਾਲੇ ਚ ਪਈ ਆ।
ਅੱਛਾ ਜੀ।
ਹੋਰ ਕੀ। ਚੱਲ ਆਪਾਂ ਉਹਦੀਆਂ ਗੱਲਾਂ ਕਰਕੇ ਕੀ ਲੈਣਾ ਪੁੱਤ, ਆਪਾਂ ਤਾਂ ਵਧੀਆ ਗੱਲਾਂ ਕਰੀਏ ਹਨਾ।
ਨਾ ਨਾ।
ਆਪਾਂ ਨੂੰ ਕੀ ਲੋੜ ਗਈ ਉਹਦੀਆਂ ਗੱਲਾਂ ਤੋਰਨ ਦੀ ਲੋੜ ਹੀ ਨਹੀਂ।
ਹਾਂਜੀ। ਨਾ ਕੰਮ ਕੁਮ ਕੋਰ ਕਰਦੇ ਨੀ ਉਹ?
ਹੁਣ ਮੈਂ ਕਰਵਾਉਂਦੀ ਨਹੀਂ, ਜਦੋਂ ਮੈਂ ਉਹਨੂੰ ਕਹਿਤਾ ਬਾਹਰ ਹੀ ਰਹਿ ਬਈ, ਕੰਮ ਕਰਦੀ ਆ ਗੋਹੇ ਕੂੜੇ ਦਾ, ਹੋਰ ਕੁਛ ਨਹੀਂ।
ਅੱਛਾ, ਹੋਰ ਬਾਕੀ ਕੰਮ ਤੁਸੀਂ ਕਰਦੇ ਹੋ?
ਹਾਂ, ਬਾ ਅੰਦਰ ਅੰਦਰ ਤਾਂ ਮੈਂ ਕਰ ਲੈਣੀ ਮਾੜਾ ਮੋਟਾ। ਕਿੰਨੇ ਕੁ ਜਾਣੇ ਆਪਾਂ, ਪਰਿਵਾਰ ਕਿੰਨਾ ਕੁ ਛੋਟਾ ਪਰਿਵਾਰ ਹੈ ਆਪਣਾ।
ਚਲ ਹੁਣ ਸਾਰਾ ਕੰਮ ਮੈਂ ਕਰ ਲਿਆ ਕਰੂੰ, ਤੁਸੀਂ ਰੈਸਟ ਕਰਿਆ ਕਰੋ।
ਚੱਲ ਪੁੱਤ ਕੋਈ ਨਹੀਂ, ਆਪਾਂ ਰਲ ਮਿਲ ਕੇ ਕਰ ਲਿਆ ਕਰਾਂਗੇ। ਜਿਹੜਾ ਮੈਥੋਂ ਹੈ ਮੈਂ ਕਰ ਲਿਆ, ਬਾਕੀ ਤੂੰ ਕਰ ਲਿਆ, ਬਾਹਰਲਾ ਉਹ ਕਰੀ ਜਾਊ।
ਨਾ, ਸਾਰਾ ਹੀ ਮੈਂ ਕਰ ਲਿਆ ਕਰੂੰਗੀ।
ਚੱਲ ਠੀਕ ਹੈ ਪੁੱਤ।
ਨਾ ਦੇਖ ਤਾਂ ਸੀ ਕਿਵੇਂ ਹੱਥ ਦੁਖਦੇ ਹੁੰਦੇ ਨੇ, ਐਂ ਝਾੜੂ ਲਾਉਂਦੀ ਐ। ਨੀ ਚੱਜ ਨਾਲ ਲਾ ਲਾ ਨਾ, ਬਾਰਾਂ ਵਜਾਏ ਪਏ ਨੇਗੇ।
ਦੀਦੀ ਚੱਜ ਨਾਲ ਤਾਂ ਲਾਈ ਜਾਂਦੀ ਹਾਂ।
ਚੱਜ ਨਾਲ ਹੀ ਲਾਈ ਜਾਂਦੀ ਆ, ਨਾਲੇ ਹੋਰ ਟੁੱਟੇ ਤਾਂ ਨੀ ਹੱਥ?
ਲਾਈ ਤਾਂ ਜਾਂਦੀ ਹਾਂ ਦੀਦੀ, ਹੋਰ ਕਿੰਨੀ।
ਆ ਸੰਦੂਰ ਕਿਹਦੇ ਨਾਲ ਆਉਂਦਾ ਪਰੇ?
ਤੇ ਦੀਦੀ ਹੁਣ ਸੰਦੂਰ ਭਰਨ ਨਾਲ ਕੀ ਹੁੰਦਾ? ਸਾਰੇ ਹੱਕ ਤਾਂ ਤੁਸੀਂ ਮੇਰੇ ਤੋਂ ਮੇਰੇ ਖੋਹ ਲਏ।
ਤੇ ਖੋਹਾਂਗੇ ਨੀ, ਹੋਰ ਕੀ ਕਰਾਂਗੇ? ਕਈ ਸਾਲ ਤਾਂ ਹੋ ਗਏ ਸਾਨੂੰ ਤੇਰੇ ਮੂੰਹ ਨਹੀਂ ਦੇਖਦਿਆਂ ਨੂੰ। ਮੈਂ ਨਾ ਤੇਰੇ ਨਾਲ ਲੜਨ ਨਹੀਂ ਆਈ, ਮੈਂ ਤਾਂ ਮੈਂ ਕਹਿਣਾ ਹੀ ਆ ਵੀ ਚੱਜ ਨਾਲ ਕੰਮ ਕਰ ਲੈ। ਆ ਦੇਖ ਲੈ, ਸਕੂਟਰੀ ਖੜੀ ਐ ਇੱਥੇ। ਆ ਨਾ ਭਾਵੇਂ ਟਪਾ ਦੇ ਕਿਸੇ ਪਾਸੇ ਆਦੇ ਪੇਕਿਆਂ ਫੂਕਿਆ ਕੰਨੀ।
ਦੀਦੀ ਮੈਂ ਪਹਿਲਾਂ ਕੁਛ ਟਪਾਇਆ ਜਿਹੜਾ ਹੁਣ ਵੀ ਤੁਸੀਂ ਮੇਰੇ ਨਾਲ ਇੰਨੀ ਕੁੱਤੇ ਖਾਣੀ ਕਰਦੇ ਹੋ?
ਹਾਂ, ਕੀ ਕਿੱਤੇ ਖਾਣੀ ਕਰਦੇ ਆ? ਨਾਲੇ ਗੱਲ ਸੁਣ ਲੈ, ਉਧਰ ਨਾ ਜਾਈ ਕਿਤੇ ਤੇ ਪਰਛਾਵਾਂ ਪਾਈ ਆ ਤੇਰਾ। ਜਵਾਕ ਪਹਿਲਾਂ ਤੇਰੇ ਨਹੀਂ ਸੀ, ਕਿਤੇ ਉਹ ਤੇ ਵੀ ਪਰਛਾਵਾਂ ਪਾਈ, ਉਹਦੇ ਵੀ ਨਾ ਹੋਵੇ ਗਾਹਾਂ।
ਮੈਂ ਤਾਂ ਦੀਦੀ ਇੰਨਾ ਕੋਈ ਮਾੜਾ ਕਰਿਆ ਨਹੀਂ ਹੈਗਾ, ਪਰਛਾਵਿਆਂ ਨਾਲ ਕੀ ਹੋ ਜਾਂਦਾ? ਮੇਰੇ ਤੇ ਕਿਹਦਾ ਪਰਛਾਵਾਂ ਪਿਆ ਫਿਰ?
ਕੀ ਪਤਾ ਕਿਹਦਾ ਪਿਆ ਭੈਣੇ ਪਰਛਾਵਾਂ ਤੇਰੇ ਤੇ, ਥੋੜਾ ਤਾਂ ਖਾਨਦਾਨ ਚ ਹੀ ਨਹੀਂ ਹੁੰਦਾ ਹੋਣਾ ਜਵਾਕ। ਰੋ ਕੇ ਨਾ ਦਿਖਾਇਆ ਕਰਨ ਵਾਲੇ ਮੈਨੂੰ। ਸਾਰਾ ਦਿਨ ਰੋਣ ਮੰਨ ਰੱਖਿਆ ਨੇ ਪੁੱਤੀ ਨੇ।
ਹੁਣ ਤਾਂ ਮੇਰਾ ਪੈਂਡਾ ਛੱਡ ਦਿਓ ਦੀਦੀ।
ਪੈਂਡਾ ਨਹੀਂ ਸੁੱਟਦਾ ਤੇਰਾ ਐ, ਜਿੰਨਾ ਤੈਂ ਸਾਡਾ ਪੈਸਾ ਲਵਾਇਆ ਨਾ, ਸਾਰਾ ਤੇਰੇ ਹੱਡਾਂ ਚੋਂ ਕੱਢਣਾ ਹੈ।
ਹੁਣ ਤਾਂ ਤੁਸੀਂ ਮੈਨੂੰ ਇੱਥੇ ਆ ਤੂੜੀ ਵਾਲੇ 'ਚ ਵੀ ਸਿੱਟਤਾ।
ਛਿੜਤਾ ਤੂੜੀ ਵਾਲੇ ਚ ਨਾਲੇ ਹੋਰ।
ਨਾ ਟੌਪਸ ਜੇ ਬਾਬਾ ਕਿਹਨੂੰ ਦਿਖਾਉਣੀ ਆ ਇਹ? ਹੁਣੇ ਲਾ ਕੇ ਰੱਖੇ ਨਹੀਂ ਆਂਦੇ, ਫੜਾ ਉਰੇ ਕੱਢ ਕੇ ਇਹਨਾਂ ਨੂੰ। ਮੈਂ ਵੀ ਆਖਿਆ ਬੇਬੇ ਨੂੰ, ਮੈਂ ਕਿਹਾ ਟੌਪਸ ਸੀ ਜਿਹੜੇ ਉਹ, ਕਹਿੰਦੀ ਉਹ ਤਾਂ ਉਹਨੇ ਪਾ ਰੱਖੇ ਨੇ। ਹੈ ਹਜੇ ਵੀ ਤੂੰ ਆਹ ਕਰਦੀ ਐ। ਆਹ ਕੀ ਐ ਦੇਖ ਹੱਥ 'ਚ, ਆਹ ਫੜਾ ਉਰੇ ਵੀ। ਦਿੰਨੀ ਆ ਤੈਨੂੰ ਪਾਉਣ ਨੂੰ ਸਾਰਾ ਕੁਛ ਰਕਾਨ ਨੂੰ।
ਹੁਣ ਤਾਂ ਖੁਸ਼ ਹੋ?
ਹਾਂ, ਬਥੇਰੀ ਖੁਸ਼ ਐ, ਆਪ ਪਾਇਆ ਕਰੂੰਗੀ। ਤੈਨੂੰ ਖਵਾਏ ਦਾ ਕੀ ਹੈਗਾ, ਬਥੇਰਾ ਕੁਛ ਦੇਤਾ ਸੀ।
ਚੱਲ ਕੋਈ ਨਾ ਦੀਦੀ, ਜੇ ਕੋਈ ਗਲਤੀ ਹੋ ਗਈ ਹਜੇ ਵੀ ਮੈਂ ਤੁਹਾਡੇ ਤੋਂ ਮਾਫੀ ਮੰਗਦੀ ਹਾਂ, ਪਰ ਹੁਣ ਮੈਨੂੰ ਜਲੀਲ ਕਰਨਾ ਬੰਦ ਕਰ ਦਿਓ।
ਮਾਫੀ ਮੰਗ। ਆ ਤਾਂ ਜਲੀਲ ਤੈਨੂੰ ਸਮਾਰ ਕੇ ਕਰੂੰਗੀ, ਜਮਾਨ ਨਾ ਖੱਚ, ਮੂੰਹ ਤਾਂ ਮਰਨ ਘਟਾ ਕੇ ਕਰਾ ਤੈਨੂੰ। ਰੋਂਦੀ ਹੈਗੀ ਨਹੀਂ ਤੇ ਮਰ ਨੀ ਗਿਆ ਨਪੁੱਤ ਕੇ, ਜਿਉਂਦਾ ਟੱਬਰ ਆ ਸਾਰਾ ਇੱਥੇ, ਵੀ ਕੋਈ ਮਰ ਖੱਪ ਗਿਆ ਇੱਥੇ। ਮੈਂ ਤਾਂ ਤੇਰੇ ਸੁਣਾਈ ਕਰਨੇ ਤੇ ਕੰਨਾਂ ਥਾਂ ਦੀ ਕੱਢਣੇ ਤੇ ਇਹ ਗੱਲਾਂ ਵੀ ਹੁਣ ਉਹ ਭੁੱਲ ਕੇ ਵੀ ਉਧਰ ਨਾ ਆ ਜੀ,
ਨਾ ਆਉਂਗੀ ਦੀਦੀ।
ਉਧਰ ਮੇਰੀ ਭਰਜਾਈ ਆ ਹੁਣ।
ਕੋਈ ਨਾ ਦੀਦੀ, ਜੋ ਮੇਰੀ ਕਿਸਮਤ 'ਚ ਸੀ ਮੈਨੂੰ ਮਿਲ ਗਿਆ।
ਹਾਂ, ਸਾਨੂੰ ਚਿਰਾਗ ਸਾਈ ਚਾਹੀਦਾ ਇਸ ਘਰ ਦਾ, ਤੇਰੇ ਵਰਗੀ ਬੰਜ ਦਾ ਕਿਤੇ ਸਾਇਆ ਪੈ ਜੇ।
ਮੈਂ ਨਾ ਮੈਂ ਤਾਂ ਮੈਂ ਤਾਂ ਦੀਦੀ ਆਪ ਇਹੀ ਸੁੱਖਾਂ ਸੁੱਖਦੀ ਹਾਂ ਵੀ ਤੁਹਾਨੂੰ ਤੁਹਾਡੇ ਘਰ ਦਾ ਚਿਰਾਗ ਮਿਲ, ਮੈਂ ਤਾਂ ਉੱਧਰ ਨਾ ਪੈੜ ਪਾਉਂਗੀ।
ਨਹੀਂ ਤੂੰ ਸੁੱਖਾਂ ਨੀ ਸਕਦੀ, ਤੂੰ ਤਾਂ ਐਂ ਕਹਿੰਦੀ ਹੋਵੇਂਗੀ ਪਰਮਾਤਮਾ ਇਹਨੂੰ ਵੀ ਨਾ ਜਵਾਕ ਦੇਈਂ, ਢਿੱਡ 'ਚ ਤਾਂ ਹੀ ਕਹਿੰਦੀ ਹੋਵੇਂਗੀ। ਨਾਲੇ ਨਾ ਮੇਰੇ ਭਾਈ ਦੇ ਨਾਂ ਦਾ ਸੰਦੂਰ ਜਾ ਭਰਨ ਨੂੰ ਹਟ ਜਾ, ਸੁਣ ਗਿਆ?
ਕਿਉਂ ਦੀਦੀ, ਇਹ ਹੱਕ ਕਿਉਂ ਖੋਹਦੇ ਹੋ ਤੁਸੀਂ ਮੇਰੇ ਤੋਂ?
ਹਾਂ, ਜਦ ਤੇਰਾ ਕੁਛ ਲੱਗਦਾ ਹੀ ਨਹੀਂ ਉਹ,
ਆਖਰ ਨੂੰ ਮੇਰਾ ਰਿਸ਼ਤਾ ਤਾਂ ਨਹੀਂ ਟੁੱਟਿਆ ਉਹਦੇ ਨਾਲ।
ਸਭ ਕੁਛ ਟੁੱਟ ਗਿਆ। ਜਿੱਦਾਂ ਅਸੀਂ ਮੇਰੇ ਭਰਾ ਨੂੰ ਵਿਆਹ ਕੇ ਲਿਆਏ ਸੀ, ਸਾਰੇ ਹੱਥ ਦੇ ਨਾਲ ਤੋੜ ਕੇ ਵਿਆਹ ਕੇ ਲਿਆਏ ਸੀਗੇ।
ਮੈਂ ਤਾਂ ਨਹੀਂ ਮੰਨਦੀ ਵੀ ਮੇਰਾ ਕੋਈ ਨਾਤਾ ਟੁੱਟ ਗਿਆ ਉਹਦੇ ਨਾਲ।
ਤੂੰ ਨਾ ਮੰਨ, ਫੜ ਕੇ ਬਾਹਰ ਗੇਟੋਂ ਬਾਹਰ ਕੱਢ ਦੂੰ ਮੈਂ, ਉਹੀ ਸਿਰੇ ਸਿਰ ਚੜੀ ਜਾਂਦੀ ਹੈਗੀ।
ਸੰਧੂਰ ਨਹੀਂ ਤੁਸੀਂ ਮੈਨੂੰ ਲਾਉਣਾ ਬੰਦ ਕਰ ਸਕਦੇ।
ਕੋਈ ਨਾ, ਟੈਨਸ਼ਨ ਨਾ ਲੈ, ਤੇਰੀਆਂ ਸਾਲਾਂ ਮੈਂ ਹੀ ਚੁਕਾਉਂਗੀ। ਇੱਥੇ ਹੀ ਆ ਹਜੇ ਮੈਂ ਦਸ ਦਿਨ ਹੋਰ, ਤੂੰ ਦੇਖਦੀ ਜਾਈਂ। ਸਿੱਧੀ ਹੋ ਕੇ ਨਾ ਝਾੜੂ ਲਾ ਦੇ, ਬਾਰਾਂ ਵਜੇ ਦਾ ਨਹੀਂ ਹੈਗੀ, ਖਾਣ ਪੀਣ ਨੂੰ ਮੂਹਰੇ ਰਹਿੰਦੀ ਐ।
ਕੋਈ ਨਾ ਜੀ, ਲਾ ਦਾਂਗੀ। ਜੋ ਮੇਰੀ ਕਿਸਮਤ ਉਹ ਮੈਨੂੰ ਮਿਲ ਗਿਆ। ਇੰਨੀ ਮਾੜੀ ਰੱਬਾ ਕਿਸਮਤ ਕਿਸੇ ਦੀ ਨਾ ਲਿਖੀ ਜਿਹੜੀ ਮੇਰੀ ਲਿਖੀ ਸੀ।
ਮਨਿੰਦਰ, ਕੀ ਕਰ ਰਹੀ ਸੀ?
ਹਾਂਜੀ। ਮੈਂ ਤੁਹਾਡੇ ਵਾਸਤੇ ਚਾਹ ਲੈ ਕੇ ਆਈ ਸੀ।
ਅੱਛਾ, ਚਾਹ ਤਾਂ ਮੈਨੂੰ ਬਾਅਦ ਚ ਫੜਾਈ, ਪਹਿਲਾਂ ਬਾਹਰ ਤੈਨੂੰ ਨਾ ਮੰਮੀ ਬੋਲ ਮਾਰੇ, ਉਹਨਾਂ ਦੀ ਗੱਲ ਸੁਣ ਲੈ ਕੀ ਕਹਿੰਦੇ।
ਚਲ ਠੀਕ ਆ, ਚਾਹ ਪਈ ਪੀ ਲਿਓ।
ਕੋਈ ਗੱਲ ਨਹੀਂ, ਪੀ ਲੂੰਗਾ।
ਠੀਕ ਹੈ।
ਤੇਰਾ ਵੀ ਕੋਈ ਕਸੂਰ ਨਹੀਂ ਹੈਗਾ ਮਨਿੰਦਰ ਇੱਥੇ, ਤੇ ਕਸੂਰ ਉਸ ਸੋਨੀ ਦਾ ਵੀ ਕੋਈ ਨਹੀਂ ਹੈਗਾ। ਕਸੂਰ ਹੀ ਇੱਥੇ ਸਾਰਾ ਮੇਰਾ ਹੈਗਾ। ਸ਼ਾਇਦ ਮੈਨੂੰ ਆਹ ਫੈਸਲਾ ਵੀ ਲੈਣਾ ਨਹੀਂ ਚਾਹੀਦਾ ਸੀ, ਪਰ ਜੇ ਹੁਣ ਫੈਸਲਾ ਲੈ ਲਿਆ ਤਾਂ ਮੈਂ ਤੁਹਾਡੀ ਦੋਨਾਂ ਦੀ ਜ਼ਿੰਦਗੀ ਖਰਾਬ ਕਰ ਰਿਹਾ। ਮੈਨੂੰ ਲੱਗਦਾ ਵੀ ਇਸ ਤੋਂ ਪਹਿਲਾਂ ਵੀ ਤੁਹਾਡੀ ਜ਼ਿੰਦਗੀ ਖਰਾਬ ਹੋਵੇ, ਮੈਨੂੰ ਆਪਦੀ ਜ਼ਿੰਦਗੀ ਖਤਮ ਕਰ ਲੈਣੀ ਚਾਹੀਦੀ ਹੈ। ਜਿਹੜਾ ਸਾਰਾ ਰੌਲਾ ਹੈਗਾ ਉਹ ਵੀ ਤਾਂ ਮੇਰੇ ਕਰਕੇ ਹੋਇਆ ਨਾ।
ਮਨਿੰਦਰ, ਆ ਚਾਹ ਮੈਨੂੰ ਤੂੰ ਆਪ ਹੀ ਲਿਆ ਦੀ।